ਸਵਾਗਤ। ਦੇਸ਼ ਵਿਦੇਸ਼ ਵਿੱਚ ਬੈਠੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਆ ਉਹਨਾਂ ਦੇ ਆਪਣੇ ਪ੍ਰੋਗਰਾਮ ਗੱਲਾਂ ਤੇ ਗੀਤ ਦੇ ਵਿੱਚ। ਮੈਂ ਮੇਘਾ। ਸਾਹਿਤ ਦੀ ਗੱਲ ਕਰੀਏ ਤੇ ਸਾਹਿਤ ਸਮਾਜ ਦਾ ਦਰਪਣ ਹੈ। ਇੱਕ ਚੰਗਾ ਸਾਹਿਤ ਸਾਨੂੰ ਆਪਣੇ ਆਪ ਨਾਲ ਵੀ ਜਾਣ ਪਹਿਚਾਨ ਕਰਾਉਂਦਾ ਹੈ। ਜਦੋਂ ਅਸੀਂ ਚੰਗੇ ਸਾਹਿਤ ਦੇ ਨਾਲ ਜੁੜਦੇ ਹਾਂ ਤੇ ਸਾਡੀ ਜ਼ਿੰਦਗੀ ਦੇ ਵਿੱਚ ਉਸਦੇ ਸਕਾਰਾਤਮਕ ਪ੍ਰਭਾਵ ਪੈਂਦੇ ਨੇ। ਤੇ ਕਿਸੇ ਵੀ ਦੇਸ਼ ਦੀ ਸੱਭਿਅਤਾ ਜਾਂ ਸੰਸਕ੍ਰਿਤੀ ਨੂੰ ਜੇ ਸਮਝਣਾ ਹੋਵੇ ਤੇ ਉੱਥੇ ਦੇ ਸਾਹਿਤ ਨਾਲ ਜੁੜ ਕੇ, ਉਸ ਨੂੰ ਪੜ੍ਹ ਕੇ ਅਸੀਂ ਉਸ ਨੂੰ ਬਖੂਬੀ ਸਮਝ ਸਕਦੇ ਹਾਂ। ਮੈਂ ਸਾਹਿਤ ਨਾਲ ਹੀ ਗੱਲ ਇਸ ਲਈ ਸ਼ੁਰੂ ਕਰ ਰਹੀ ਹਾਂ ਕਿਉਂਕਿ ਅੱਜ ਇਸੇ ਖਾਸ ਵਿਸ਼ੇ ਤੇ ਗੱਲਬਾਤ ਕਰਾਂਗੇ ਕਿ ਸਾਹਿਤ ਦਾ ਮਨੁੱਖੀ ਜੀਵਨ ਦੇ ਵਿੱਚ ਕੀ ਯੋਗਦਾਨ ਰਿਹਾ ਹੈ। ਤੇ ਗੱਲਬਾਤ ਕਰਨ ਲਈ ਸਟੂਡੀਓ ਦੇ ਵਿੱਚ ਵਿਰਾਜਮਾਨ ਨੇ, ਬਹੁਤ ਬਹੁਤ ਸਵਾਗਤ ਕਰਦੇ ਆ ਰਣਜੀਤ ਆਜ਼ਾਦ ਕਾਂਜਲਾ ਜੀ ਦਾ। ਰਣਜੀਤ ਆਜ਼ਾਦ ਜੀ ਬਹੁਪੱਖੀ ਸਾਹਿਤਕਾਰ ਨੇ, ਤਿੰਨ ਕਿਤਾਬਾਂ ਇਹਨਾਂ ਦੀ ਛਪ ਚੁੱਕੀਆਂ ਨੇ, ਰਿਟਾਇਰਡ ਪ੍ਰੋਫੈਸਰ ਨੇ ਤੇ ਸਾਹਿਤ ਦੇ ਨਾਲ ਇਹਨਾਂ ਦਾ ਬਹੁਤ ਹੀ ਗੂੜਾ ਰਿਸ਼ਤਾ ਹੈ। ਬਹੁਤ ਬਹੁਤ ਤੁਹਾਡਾ ਸਟੂਡੀਓ ਦੇ ਵਿੱਚ ਸਵਾਗਤ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਮੈਡਮ ਜੀ। ਸਭ ਤੋਂ ਪਹਿਲਾਂ ਮੈਂ Doordarshan ਕੇਂਦਰ ਜਲੰਧਰ ਦੇ ਗੱਲਾਂ ਤੇ ਗੀਤ ਪ੍ਰੋਗਰਾਮ ਦੇ ਪ੍ਰੋਡਿਊਸਰ ਸਾਹਿਬ ਅਤੇ ਸਮੁੱਚੀ ਟੀਮ ਦਾ ਬੇਹੱਦ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਮੈਨੂੰ ਆਪਣੇ ਵਿਹੜੇ ਵਿੱਚ ਬੁਲਾ ਕੇ ਆਪਣੇ ਪਿਆਰੇ ਪਿਆਰੇ ਸਰੋਤਿਆਂ ਦਰਸ਼ਕਾਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ ਹੈ। ਬਹੁਤ ਬਹੁਤ ਧੰਨਵਾਦ ਮੈਡਮ।
ਬਹੁਤ ਬਹੁਤ ਤੁਹਾਡਾ ਸਵਾਗਤ ਕਰਦੇ ਹਾਂ ਤੇ ਗੱਲਬਾਤ ਦੀ ਸ਼ੁਰੂਆਤ ਕਰਦੇ ਹਾਂ। ਤੇ ਸਾਹਿਤ ਤੁਹਾਡੀ ਨਜ਼ਰ ਦੇ ਵਿੱਚ ਕੀ ਹੈ?
ਸਾਹਿਤ ਸਾਹਿਤ ਦੇ ਜੋ ਅੱਖਰੀ ਅਰਥ ਨੇ ਉਹ ਹੈ ਸਾਹਿਤ ਸਮਾਜ ਦਾ ਸ਼ੀਸ਼ਾ ਹੁੰਦਾ ਹੈ ਜਾਂ ਦਰਪਣ ਹੁੰਦਾ ਕਹਿ ਲਓ ਇਹ ਕਹਿੰਦੇ ਨੇ।
ਹੂੰ ਹੂੰ ਬਿਲਕੁਲ ਬਿਲਕੁਲ ਜੀ ਜੀ
ਅਤੇ ਸਭ ਤੋਂ ਪਹਿਲੇ ਜੋ ਸਾਹਿਤ ਦੀ ਹੋਂਦ ਦਾ ਪ੍ਰਗਟਾਅ ਸ਼ੁਰੂ ਹੋਇਆ, ਨਾਥਾਂ ਜੋਗੀਆਂ ਫਕੀਰਾਂ ਨੇ ਜੋ ਆਪਣੇ ਮੂੰਹ ਬੋਲੇ ਸ਼ਬਦ ਬੋਲਦੇ ਹੁੰਦੇ ਸੀ, ਲੋਕਾਂ ਨੂੰ ਸੁਣਾਉਂਦੇ ਹੁੰਦੇ ਸੀ, ਜਦੋਂ ਉਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਲੈ ਆਉਂਦਾ ਤਾਂ ਉਹ ਇੱਕ ਸਾਹਿਤ ਬਣ ਗਿਆ।
ਜੀ ਹੂੰ ਹੂੰ
ਇੱਕ ਥਾਂ ਤੋਂ ਦੂਜੀ ਥਾਂ ਪੜ੍ਹਿਆ ਜਾਂਦਾ, ਸੁਣਾਇਆ ਜਾਂਦਾ, ਗਾਇਆ ਜਾਂਦਾ ਸੀਗਾ। ਉਹ ਸਾਹਿਤ ਦੇ ਅੱਗੇ ਵੱਖੋ ਵੱਖਰੇ ਰੂਪ, ਜਿਵੇਂ ਤੁਸੀਂ ਹੁਣ ਕਹਿ ਕੇ ਹਟੇ ਹੋ, ਕੋਈ ਦਰਸ਼ਨਕ ਕਹਿੰਦਾ ਕਿ ਮੈਨੂੰ ਕਿਸੇ ਦੇਸ਼ ਦਾ ਜਾਂ ਕਿਸੇ ਖਿੱਤੇ ਦਾ ਜਾਂ ਕਿਸੇ ਖੇਤਰ ਦਾ ਸਾਹਿਤ ਦੇ ਦਿਓ, ਮੈਂ ਉੱਥੋਂ ਦੇ ਲੋਕਾਂ ਦੀ ਬੋਲੀ ਦਾ, ਉੱਥੋਂ ਦੇ ਖਾਣ ਪੀਣ ਦਾ, ਉੱਥੋਂ ਦੀਆਂ ਰਹੁ ਰੀਤਾਂ ਦਾ, ਉੱਥੋਂ ਦੇ ਰਸਮਾਂ ਰਿਵਾਜਾਂ ਦਾ, ਉੱਥੋਂ ਦੇ ਮੇਲੇ ਮਸਾਵਿਆਂ ਦਾ, ਉੱਥੋਂ ਦੇ ਲੋਕਾਂ ਦੇ ਖਾਣ ਪਹਿਨਣ ਦੇ ਬਾਰੇ ਸਾਰਾ ਪਤਾ ਲਾ ਦੂੰ, ਕਿਉਂਕਿ ਸਾਹਿਤ ਸਾਡੇ ਸਮਾਜ ਦਾ ਦਰਪਣ ਹੁੰਦਾ।
ਹੂੰ ਹੂੰ
ਉਸ ਸਮੇਂ ਦੀ ਸਾਰੀ ਚੀਜ਼ ਨੂੰ ਉਹ ਸਾਡੇ ਸਾਹਮਣੇ ਲਿਆ ਧਰਦਾ।
ਜੀ
ਸਾਹਿਤ ਦਾ ਜਾਣੀ ਬਹੁਤ ਵੱਡਾ ਸਾਡੇ ਜੀਵਨ ਦੇ ਵਿੱਚ ਯੋਗਦਾਨ ਵੀ ਹੈ ਅਤੇ ਸਾਨੂੰ ਸੇਧ ਵੀ ਬਹੁਤ ਦਿੰਦਾ ਹੈ।
ਬਿਲਕੁਲ, ਬਖੂਬੀ ਤੁਸੀਂ ਬੜੇ ਵਧੀਆ ਤਰੀਕੇ ਨਾਲ ਸਮਝਾਇਆ ਕਿ ਸਾਹਿਤ ਹੈ ਕੀ।
ਜੀ ਜੀ ਜੀ
ਤੇ ਜੇ ਅੱਗੇ ਗੱਲ ਇਹ ਕਰੀਏ ਕਿ ਸਾਹਿਤ ਦੇ ਰੂਪ ਕਿਹੜੇ-ਕਿਹੜੇ ਹਨ?
ਜੀ ਹਾਂ, ਸਾਹਿਤ ਦੇ ਦੇਖੋ ਜੀ, ਸਾਹਿਤ ਦੇ ਰੂਪ ਬਹੁਤ ਪਰਤੀ ਨੇਗੇ। ਜਿਵੇਂ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਇਹ ਲੈ ਲਈਏ ਸਾਹਿਤ ਧਾਰਮਿਕ ਪੱਖ ਦਾ, ਜਿਵੇਂ ਗੁਰੂ ਸਾਹਿਬਾਨਾਂ ਨੇ ਬਾਣੀ ਉਚਾਰੀ ਆ, ਹੋਰ ਵੀ ਸਾਡੇ ਕਵੀਆਂ ਨੇ ਬਾਣੀ ਉਚਾਰੀ ਹੈ, ਉਹਨੂੰ ਅਸੀਂ ਧਾਰਮਿਕ ਪੱਖ ਦਾ, ਜਿਹਦੇ ਵਿੱਚ ਨਿਰੋਲ ਧਾਰਮਿਕ ਪੱਖ ਦਾ ਅਤੇ ਸਾਨੂੰ ਜੀਵਨ ਜੁਗਤਾਂ ਦੱਸਣ ਦੇ ਲਈ ਸਾਨੂੰ ਸੇਧ ਦਿੰਦਾ ਹੋਵੇ, ਸਾਨੂੰ ਅਧਿਆਤਮਵਾਦੀ ਬਣਾਉਂਦਾ ਹੋਵੇ, ਗੁਰੂ ਦੀ ਬਾਣੀ ਨਾਲ ਜੋੜਦਾ ਹੋਵੇ, ਉਹਨੂੰ ਅਸੀਂ ਧਾਰਮਿਕ ਪੱਖ ਦਾ ਸਾਹਿਤ ਕਹਿ ਦਿੰਦੇ ਹਾਂ।
ਹੂੰ ਹੂੰ ਅੱਛਾ। ਜੀ
ਦੂਸਰਾ ਹੈ ਜੀ ਆਪਣਾ ਰੋਮਾਂਸਵਾਦੀ ਸਾਹਿਤ।
ਹੂੰ ਹੂੰ
ਰੋਮਾਂਸਵਾਦੀ ਸਾਹਿਤ ਵੀ ਜਿਹਦੇ ਵਿੱਚ ਸਾਨੂੰ ਪਿਆਰ ਮੁਹੱਬਤ ਦੀਆਂ ਗੱਲਾਂ ਵੀ ਹੋਣ, ਸਾਡੀ ਜ਼ਿੰਦਗੀ ਨੂੰ ਸਕੂਨ ਵੀ ਦਿੰਦਾ ਹੋਵੇ, ਹੁਲਾਰਾ ਵੀ ਦਿੰਦਾ। ਉਹਦੇ ਵਿੱਚ ਸਾਡੇ ਜਿਹੜੇ ਪਹਿਲੇ ਰਾਈਟਰ ਸੀ, ਜਿਵੇਂ ਅੰਮ੍ਰਿਤਾ ਪ੍ਰੀਤਮ ਜੀ, ਪ੍ਰੋਫੈਸਰ ਪੂਰਨ ਆਪਣੇ ਮੋਹਨ ਸਿੰਘ ਜੀ, ਸ਼ਿਵ ਕੁਮਾਰ ਬਟਾਲਵੀ ਜੀ, ਹੁਣ ਨਵੀਂ ਪੀੜ੍ਹੀ ਦੇ ਵੀ ਕਈ ਆ ਗਏ।
ਜੀ ਜੀ ਹੂੰ ਹੂੰ
ਇਸ ਤਰ੍ਹਾਂ ਉਹਨੂੰ ਅਸੀਂ ਰੋਮਾਂਟਿਕ ਸਾਹਿਤ ਕਹਿ ਦਿੰਦੇ ਹਾਂ, ਵਰਗ ਦੇ ਵਿੱਚ ਆਉਂਦੇ ਹਾਂ।
ਜੀ
ਅਗਲਾ ਜਿਹੜਾ ਸਾਹਿਤ ਹੈ ਜੀ ਸਾਡਾ ਪ੍ਰਗਤੀਵਾਦੀ।
ਹੂੰ
ਉਹ ਸਾਹਿਤ ਜਿਹਦੇ ਵਿੱਚ ਸਾਡੇ ਰਾਈਟਰ ਇਸ ਤਰ੍ਹਾਂ ਦੀ ਲਿਖਤ ਲਿਖਦੇ ਨੇ ਜਿਹੜਾ ਕਿ ਸਾਨੂੰ ਹੁਲਾਰਾ ਦਿੰਦਾ ਪ੍ਰਗਤੀ ਲਈ, ਜੀਵਨ ਦੇ ਵਿੱਚ ਆਈ ਖੜੋਤ ਨੂੰ ਤੋੜਦਾ, ਸਾਨੂੰ ਐਸੇ ਸੂਰਜ ਵਾਂਗੂ ਕਿਰਨਾਂ ਵਿਖੇਰਦਾ ਜਿਹੜਾ ਸਾਨੂੰ ਡਿੱਗੇ ਪਏ ਨੂੰ ਖੜ੍ਹਾ ਕਰਕੇ ਅੱਗੇ ਵਧਣ ਦੇ ਲਈ ਹੁਲਾਰਾ ਦਿੰਦਾ, ਅੱਗੇ ਵਧਣ ਲਈ ਪ੍ਰੇਰਨਾ ਦਿੰਦਾ, ਉਹਨੂੰ ਅਸੀਂ ਪ੍ਰਗਤੀਵਾਦੀ ਜਾਂ ਜੁਝਾਰਵਾਦੀ ਸਾਹਿਤ ਕਹਿ ਸਕਦੇ ਹਾਂ ਜੀ।
ਜੀ ਜੀ
ਅਗਲਾ ਹੈਗਾ ਜੀ ਸਾਡੇ ਕੋਲੇ ਆਪਣਾ, ਉਹਦਾ ਕੀ ਨਾਮ ਤੁਹਾਡਾ, ਪ੍ਰਯੋਗਵਾਦੀ ਸਾਹਿਤ।
ਜੀ
ਪ੍ਰਯੋਗਵਾਦੀ ਜੋ ਸਾਹਿਤ ਹੈ ਉਹ ਸਾਡੇ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਜੋ ਅਸੀਂ ਵਰਤਦੇ ਹਾਂ, ਘਰਾਂ ਦੇ ਵਿੱਚ ਵੀ, ਬਾਹਰ ਵੀ, ਜਿੱਥੇ ਸੇਵਾ ਕਰਦੇ ਹਾਂ, ਉਸ ਨੂੰ ਅਸੀਂ ਉਹਦੇ ਕਿ ਸਾਡਾ ਸਮਾਜਿਕ ਪੱਖ ਵੀ ਆ ਗਿਆ, ਆਰਥਿਕ ਪੱਖ ਵੀ ਆ ਗਿਆ ਅਤੇ ਦੂਸਰੇ ਹੋਰ ਸਰੋਕਾਰ ਜ਼ਿੰਦਗੀ ਦੇ ਉਹਨਾਂ ਦੇ ਪ੍ਰਤੀ ਜੋ ਸਾਨੂੰ ਸਾਹਿਤ ਲਿਖਿਆ ਮਿਲਦਾ ਜਾਂ ਲਿਖਿਆ ਜਾ ਰਿਹਾ, ਉਹਨੂੰ ਅਸੀਂ ਪ੍ਰਯੋਗਵਾਦੀ ਸਾਹਿਤ ਕਹਿ ਦਿੰਦੇ ਹੈਗੇ।
ਜੀ ਜੀ ਹੂੰ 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 ਜੀ
ਉਸ ਤੋਂ ਬਾਅਦ ਜੀ ਆਪਣੇ ਕੋਲੇ ਆ ਗਿਆ ਇਹ ਤੁਹਾਡੇ ਕੋਲੇ ਇਹਨਾਂ ਦੇ ਜਿਹੜੇ ਅੱਗੇ ਰੂਪ ਨੇ, ਨਹੀਂ ਅੱਗੇ ਹਾਂ ਇੱਕ ਆਪਣਾ ਹੋਰ ਆ ਗਿਆ ਜੀ, ਜਿਵੇਂ ਇਹਨਾਂ ਤੋਂ ਵੱਖਰਾ ਲੱਚਰ ਸਾਹਿਤ ਆ ਗਿਆ ਜੋ ਸਾਡੀ ਨੌਜਵਾਨੀ ਨੂੰ ਜਾਂ ਸਾਡੇ ਪੁਰਾਣੀਆਂ ਨੂੰ ਟੇਢੇ ਰਾਹ 'ਤੇ ਤੋਰਦਾ, ਜਿਹਨੂੰ ਸਾਡੀ ਜ਼ਿੰਦਗੀ ਲਈ ਐਡਾ ਲਾਭਕਾਰੀ ਨਹੀਂ, ਉਹਨੂੰ ਅਸੀਂ ਲੱਚਰ ਸਾਹਿਤ ਦਾ ਨਾਂ ਲੈ ਦਿੰਦੇ ਹਾਂ।
ਹੂੰ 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 ਜੀ
ਅਗਲਾ ਜਿਹੜਾ ਹੈ ਜੀ ਉਹ ਸਾਡਾ ਹੈ ਜਿਹੜਾ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ
ਜੀ ਹੂੰ ਹੂੰ
ਸਾਹਿਤ ਪ੍ਰਗਟਾਇਆ ਜਾ ਰਿਹਾ, ਉਹ ਤਕਰੀਬਨ ਲਗਭਗ ਇਹਨਾਂ ਸਾਰੀਆਂ ਬਾਣੀਆਂ ਦੇ ਰੂਪ ਵਿੱਚ ਹੀ ਚੱਲਦਾ।
ਜੀ
ਉਹਦੇ ਵਿੱਚ ਚੰਗਾ ਵੀ ਕਾਫੀ ਹੁੰਦਾ ਕੁਛ, ਕਿਉਂਕਿ ਉਹਦੇ ਵਿੱਚ ਉੱਭਰਦੇ ਵੀ ਕਵੀ ਹੁੰਦੇ ਨੇ, ਉੱਭਰਦੇ ਲੇਖਕ ਵੀ ਹੁੰਦੇ ਨੇ, ਕੁਛ ਇਹੋ ਜਿਹਾ ਵੀ ਹੁੰਦਾ ਜਿਹਨੂੰ ਆਪਾਂ ਨਗਲੈਕਟ ਵੀ ਕਰ ਸਕਦੇ ਹਾਂ, ਉਹਨੂੰ ਅਸੀਂ ਸੋਸ਼ਲ ਮੀਡੀਆ ਸਾਹਿਤ ਦਾ ਨਾਂ ਦੇ ਸਕਦੇ ਹਾਂ।
ਜੀ
ਅਗਲਾ ਆ ਗਿਆ ਜੀ ਜੀਵਨੀ ਅਤੇ ਸਹਿ ਜੀਵਨੀ।
ਹੂੰ ਹੂੰ
ਅਤੇ ਕਈ ਲੋਕ ਜਿਹੜੇ ਦਾਰਸ਼ਨਿਕ ਲੋਕ ਹੁੰਦੇ ਨੇ, ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਵੱਖੋ ਵੱਖਰੀਆਂ ਉੱਚ ਪਾਏ ਦੀਆਂ ਪ੍ਰਾਪਤੀਆਂ ਕੀਤੀਆਂ ਹੁੰਦੀਆਂ ਨੇ, ਉਹ ਆਪਣੀਆਂ ਜੀਵਨੀਆਂ ਜਾਂ ਸਵੈ ਜੀਵਨੀਆਂ ਦੇ ਰੂਪ ਦੇ ਵਿੱਚ ਸਾਹਿਤ ਰਚਦੇ ਨੇ, ਕਿਤਾਬਾਂ ਰਚਦੇ ਨੇ। ਉਹਨਾਂ ਤੋਂ ਅਸੀਂ ਸੇਧ ਲੈ ਸਕਦੇ ਹਾਂ ਕਿ ਉਸ ਆਦਮੀ ਨੇ ਨੀਚੇ ਪੱਧਰ ਤੋਂ ਚੱਲ ਕੇ ਇੰਨੀ ਉੱਚੀ ਥਾਂ 'ਤੇ ਕਿਵੇਂ ਪਹੁੰਚਿਆ। ਅਸੀਂ ਵੀ ਕੋਸ਼ਿਸ਼ ਕਰਦੇ ਹਾਂ, ਜਿਹੜਾ ਪਾਠਕ ਵਰਗ ਹੁੰਦਾ ਹੈ ਜਾਂ ਨਵੀਂ ਪੁੰਗਰਦੀ ਪੌਦ ਹੁੰਦੀ ਹੈ, ਉਹ ਜੀਵਨੀਆਂ ਸਵੈ ਜੀਵਨੀ ਨੂੰ ਪੜ੍ਹ ਕੇ ਆਪਣੇ ਜੀਵਨ ਦੇ ਵਿੱਚ ਇੱਕ ਬਹੁਤ ਵੱਡੀ ਚੇਂਜ ਲਿਆ ਸਕਦਾ, ਕਿਉਂਕਿ ਉਹ ਇਹ ਸੋਚਦਾ ਵੀ ਜੇ ਇਹ ਇੱਦਾਂ ਕਰਕੇ ਮਿਹਨਤ ਕਰਕੇ ਇੰਨੇ ਉੱਚੇ ਥਾਂ 'ਤੇ ਪਹੁੰਚ ਸਕਦਾ, ਕੀ ਅਸੀਂ ਨਹੀਂ ਪਹੁੰਚ ਸਕਦੇ?
ਹੂੰ ਹੂੰ
ਉਹ ਸਾਨੂੰ ਉਸ ਤਰ੍ਹਾਂ ਦੇ ਅਸੀਂ ਸਾਹਿਤ ਨੂੰ ਸਵੈ ਜੀਵਨੀ ਜਾਂ ਜੀਵਨੀ ਦਾ ਸਾਹਿਤ ਕਰ।
ਹੂੰ
ਇੱਕ ਅੱਜ ਕੱਲ੍ਹ ਜਿਹੜਾ ਹੋਰ ਨਵਾਂ ਟਰੈਂਡ ਹੈ ਉਹ ਡਾਇਰੀ ਦਾ, ਲਗਭਗ ਸਾਰੇ ਲੋਕ ਡਾਇਰੀਆਂ ਲਿਖਦੇ ਨੇ, ਲਿਖਣੀ ਵੀ ਚਾਹੀਦੀ ਹੈ, ਭਾਵੇਂ ਤੁਸੀਂ ਆਮ ਹੋ, ਭਾਵੇਂ ਲੇਖਕ ਹੋ, ਭਾਵੇਂ ਕੋਈ ਬਿਜ਼ਨਸ ਕਰਦੇ ਹੋ, ਕਿ ਉਹਦੇ ਵਿੱਚ ਤੁਹਾਡੀ ਰੋਜ਼ਮੱਰਾ ਦੀ ਜ਼ਿੰਦਗੀ ਦਾ ਵਿਵਰਨ ਇਕੱਠਾ ਹੋ ਜਾਂਦਾ ਹੈ।
ਜੀ, ਬਿਲਕੁਲ ਬਿਲਕੁਲ। ਜੀ, ਹੂੰ।
ਉਹ ਜਦੋਂ ਇਕੱਠਾ ਹੋ ਗਿਆ, ਤੁਹਾਡੇ ਕਿਸੇ ਬੱਚੇ ਦੇ, ਕਿਸੇ ਹੋਰ ਦੇ ਪ੍ਰਾਣੀ ਦੇ ਕੰਮ ਆਊਗਾ। ਉਹ ਤੁਹਾਡਾ ਜੀਵਨ ਤਜਰਬਾ ਡਾਇਰੀ 'ਚ ਇਕੱਠਾ ਹੋ ਗਿਆ, ਉਸ ਨੂੰ ਅਸੀਂ ਡਾਇਰੀ ਵਾਲਾ ਸਾਹਿਤ ਵੀ ਕਹਿ ਸਕਦੇ ਹਾਂ।
ਜੀ ਜੀ ਜੀ।
ਇਸ ਤਰ੍ਹਾਂ ਦਾ ਹੈ। ਹਾਂਜੀ
ਤੇ ਸਾਹਿਤ ਦੀ ਕਾਵਿ ਰੂਪ ਵੰਨਗੀ ਤੇ ਜੇ ਚਰਚਾ ਕਰੀਏ।
ਜੀ ਹਾਂ, ਸਾਹਿਤ ਦੇ ਵਿੱਚ ਕਾਵਿ ਰੂਪ ਵੰਨਗੀ ਦੀ ਬਹੁਤ ਵੱਡੇ ਇਹਦੇ ਵੱਖੋ ਵੱਖਰੀਆਂ ਵੰਨਗੀਆਂ ਨੇ ਭਿੰਨ ਭਿੰਨ।
ਜੀ
ਜਿਵੇਂ ਸਭ ਤੋਂ ਪਹਿਲਾਂ ਆਪਾਂ ਕਵਿਤਾ ਦੇ ਲੈ ਲਈਏ।
ਜੀ।
ਕਵਿਤਾ ਦੇ ਵਿੱਚ ਖੁੱਲ੍ਹੀ ਕਵਿਤਾ, ਤੁਹਾਡੇ ਵਿਚਾਰਾਂ ਨੂੰ ਪ੍ਰਗਟਾਇਆ ਗਿਆ, ਪ੍ਰਗਟਾ ਕੇ ਲੇਖਕ ਨੇ ਅਖੀਰ 'ਤੇ ਜਾ ਕੇ ਕੋਈ ਐਸੀ ਗੱਲ ਕਰਤੀ, ਪਟਾਕੇ ਵਾਂਗੂ ਪੈ ਗਈ, ਤੁਹਾਡੇ ਮਨ ਨੂੰ ਪਾ ਗਈ, ਤੁਸੀਂ ਉਹ ਤੋਂ ਪ੍ਰੇਰਨਾ ਲਈ।
ਹੂੰ ਹੂੰ। ਜੀ।
ਦੂਸਰਾ ਗਜ਼ਲ ਹੈ, ਗੀਤ ਹੈ।
ਹੂੰ ਹੂੰ।
ਜਿਹੜੀ ਗਜ਼ਲ ਹੈ ਇਹ ਪੈਮਾਨੇ ਵਿੱਚ ਲਿਖੀ ਜਾਂਦੀ ਹੈ, ਬਕਾਇਦਾ ਇਹਦਾ ਰੂਲ ਐਂਡ ਰੈਗੂਲੇਸ਼ਨ ਨੇ, ਉਹਦੇ ਤਹਿਤ ਰਚੀ ਜਾਂਦੀ ਹੈ, ਗਾਈ ਜਾਂਦੀ ਹੈ।
ਅੱਛਾ ਅੱਛਾ। ਹੂੰ।
ਪਰ ਇਹਦਾ ਜਿਹੜਾ ਹਰੇਕ ਸ਼ੇਅਰ ਹੁੰਦਾ ਉਹ ਇੱਕ ਕਹਾਣੀ ਆਪਣੇ 'ਚ ਪੂਰੀ ਮੁਕੰਮਲ ਕਰਦਾ ਹੈ। ਅੱਠ ਸ਼ੇਅਰਾਂ ਦੀ ਵੀ ਗਜ਼ਲ ਹੋ ਸਕਦੀ ਹੈ, ਦਸ ਦੀ ਵੀ ਹੋ ਸਕਦੀ ਹੈ, ਘੱਟ ਤੋਂ ਘੱਟ ਪੰਜ ਜਾਂ ਚਾਰ ਦੀ ਵੀ ਹੋ ਸਕਦੀ ਹੈ।
ਹੋ ਸਕਦੀ ਹੈ ਜੀ, ਬਿਲਕੁਲ।
ਉਹਦੇ ਵਿੱਚ ਅਸੀਂ ਕਿਸੇ ਸਮੇਂ ਰਾਜੇ ਮਹਾਰਾਜਿਆਂ ਦੇ ਸਮੇਂ 'ਤੇ ਗਜ਼ਲ ਇਸਤਰੀ ਬਾਰੇ, ਖਾਣ ਪੀਣ ਦੀਆਂ ਮੈਕਾ ਸਾਕੀ ਦੇ ਸੰਬੰਧ ਦੇ ਵਿੱਚ ਜਾਂ ਸ਼ਬਾਬ ਦੇ ਸੰਬੰਧੀ ਘੁੰਮਦੀ ਸੀਗੀ।
ਹੂੰ।
ਹੁਣ ਗਜ਼ਲ ਨੇ ਆਪਣਾ ਸਫ਼ਰ ਤੈਅ ਕਰਕੇ ਬੜੇ ਪ੍ਰਗਤੀਵਾਦੀ ਪੱਖ 'ਚ ਆ ਗਿਆ ਕਿ ਹੁਣ ਅਸੀਂ ਰੋਜ਼ਮੱਰਾ ਦੀਆਂ ਆਪਣੀਆਂ ਔਖਾਂ ਨੂੰ, ਸੌਖਾਂ ਨੂੰ, ਮੁਸੀਬਤਾਂ ਨੂੰ, ਕਠਿਨਾਈਆਂ ਨੂੰ, ਹੋਰ ਪਿਆਰ ਮੁਹੱਬਤ ਦੀਆਂ ਗੱਲਾਂ ਨੂੰ ਵੀ ਸਮੋ ਕੇ ਗਜ਼ਲ ਦੇ ਵਿੱਚ ਪੇਸ਼ ਕਰਦੇ ਹਾਂ, ਜਿਹੜਾ ਕਿ ਅੱਜ ਦੇ ਰਾਈਟਰ ਕਰ ਰਹੇ ਨੇ।
ਜੀ ਜੀ।
ਇਹ ਗਜ਼ਲ ਦਾ ਪੱਖ ਹੈ। ਅਗਲਾ ਹੈ ਜੀ ਆਪਣਾ ਗੀਤ। ਜਿਵੇਂ ਕਿ ਗੀਤ, ਲੋਕ ਗੀਤ ਸਾਡੀ ਰੋਜ਼ਾਨਾ ਜ਼ਿੰਦਗੀ ਵਿੱਚ ਵਾਪਰਨ ਵਾਲੀਆਂ ਛੋਟੀਆਂ ਵੱਡੀਆਂ ਘਟਨਾਵਾਂ ਜਾਂ ਹੋਰ ਵੱਖੋ ਵੱਖਰੇ, ਜਿਵੇਂ ਖੇਤੀ ਸੰਬੰਧੀ ਗੀਤ ਆ ਗਏ, ਸਾਡੇ ਜੀਵਨ ਸੰਬੰਧੀ ਗੀਤ ਆ ਗਏ, ਸਾਡੇ ਖਾਣ ਪਾਣ ਪ੍ਰਤੀ ਆ ਗਏ, ਸਾਡੇ ਮੇਲਿਆਂ ਮਸਾਵਿਆਂ ਪ੍ਰਤੀ ਆ ਗਏ, ਸਾਡੇ ਗੁਰੂ ਸਾਹਿਬਾਨਾਂ ਦੀਆਂ ਜੀਵਨੀਆਂ ਪ੍ਰਤੀ। ਜਿਵੇਂ ਕੱਲ੍ਹ ਹੀ ਆਪਣੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਲੰਘ ਕੇ ਗਿਆ, ਉਹਦੇ ਬਾਰੇ ਸਾਡੇ ਰਾਈਟਰਾਂ ਨੇ ਬਹੁਤ ਨੇ ਬਹੁਤ ਕੁਛ ਸੋਸ਼ਲ ਮੀਡੀਆ 'ਤੇ ਵੀ ਲਿਖਿਆ, ਅਸੀਂ ਵੀ ਲਿਖਦੇ ਰਹਿੰਦੇ, ਅਖਬਾਰਾਂ ਵਿੱਚ ਵੀ ਬਹੁਤ ਆਇਆ।
ਜੀ ਜੀ।
ਉਹ ਵੀ ਮਤਲਬ ਸਾਡੇ ਗੀਤ ਸੰਗੀਤ ਦੇ ਰੂਪ ਦੇ ਵਿੱਚ ਸਾਹਿਤ ਦੀ ਇੱਕ ਕਵਿਤਾ ਦੀ ਵੰਨਗੀ ਕਹਿੰਦੇ ਆ।
ਹੂੰ ਹੂੰ।
ਉਸ ਤੋਂ ਬਾਅਦ ਆ ਗਿਆ ਜੀ ਤੁਹਾਡਾ ਇਹ ਆਪਣਾ ਕਾਵਿ ਵਿਅੰਗ।
ਹੂੰ
ਮੈਂ ਕਾਵਿ ਵਿਅੰਗ ਬਹੁਤ ਲਿਖਿਆ ਜੀ। ਕਿਸੇ ਟਾਈਮ ਮੇਰੇ ਹਰ ਅਖਬਾਰ ਦੇ ਮੁੱਖ ਪੰਨੇ ਦੇ ਉੱਤੇ ਕਾਵਿ ਵਿਅੰਗ ਚੰਗੇ ਚੰਗੇ ਤਗੜੇ ਤਗੜੇ ਲੋਕਾਂ ਨਾਲ, ਉਹ ਚਾਰ ਕੁ ਉਹਨਾਂ ਦੀ ਸ਼ਹਿਰਾਂ ਦੀ ਰਵਾਈ ਹੁੰਦੀ ਹੈਗੀ, ਉਹਦੇ ਵਿੱਚ ਲੇਖਕ ਨੇ ਇੱਕ ਗੱਲ ਨੂੰ ਇਸ ਢੰਗ ਦੇ ਨਾਲ ਪਰੋਇਆ ਹੁੰਦਾ ਕਿ ਉਹਦਾ ਸਿੱਧਾ ਅਸਰ ਹੁੰਦਾ ਪਾਠਕ ਵਰਗ 'ਤੇ, ਵੀ ਰਾਈਟਰ ਨੇ ਕੀ ਗੱਲ ਕਹੀ ਹੈ, ਕੀ ਉਹਦਾ ਇਲਾਜ ਦੱਸਿਆ, ਉਹਨੂੰ ਅਸੀਂ ਕਾਵਿ ਵਿਅੰਗ ਕਹਿੰਦੇ, ਤਨਜ ਵੀ ਕਹਿ ਦਿੰਦੇ ਹਾਂ, ਮਿੱਠੀ ਜਿਹੀ ਤਨਜ ਵੀ ਨਾਲੇ ਚੋਭ ਮਾਰੀ ਨਾਲ ਉਹਦਾ ਸੁਝਾਅ ਦਿੱਤਾ, ਉਹ ਕਾਵਿ ਵਿਅੰਗ ਹੋ ਜਾਂਦੀ।
ਹੂੰ ਹੂੰ। ਹੂੰ
ਫਿਰ ਉਸ ਤੋਂ ਬਾਅਦ ਆ ਗਿਆ ਜੀ ਸਾਡਾ ਸਾਹਿਤ ਦਾ ਰੂਪ, ਜਿਵੇਂ ਵਿਆਹ ਸ਼ਾਦੀਆਂ ਵਿੱਚ ਹੇਰੇ, ਟੱਪੇ, ਮਾਹੀਏ, ਸੀਰਫੀਆਂ ਅਤੇ ਆਪਣੇ ਦੋਹੜੇ ਵਗੈਰਾ ਸਾਡੀਆਂ ਧੀਆਂ ਭੈਣਾਂ ਗਾਉਂਦੀਆਂ ਨੇ ਵਿਆਹ ਸਮੇਂ, ਇਹ ਵੀ ਇੱਕ ਕਾਵਿ ਵੰਨਗੀ ਸਾਹਿਤ ਦਾ ਰੂਪ ਨੇ ਜਿਹੜੇ ਸਾਡੇ ਪ੍ਰਚਲਿਤ ਨੇ। ਭਾਵੇਂ ਹੁਣ ਸਾਡੇ ਵਿਆਹ ਸ਼ਾਦੀ ਇੱਕ ਦਿਨ ਦੇ ਪ੍ਰੋਗਰਾਮ 'ਚ ਨੱਚ ਟੱਪ ਕੇ ਪੂਰੇ ਹੋ ਜਾਂਦੇ, ਪਰ ਜੋ ਆਨੰਦ ਹੇਰੇ, ਟੱਪੇ, ਮਾਹੀਏ ਗਾ ਕੇ, ਕੁੜੀਆਂ ਦੇ ਨੱਚ ਗਾ ਕੇ ਜਦੋਂ ਉਹ ਗੀਤ ਗਾਉਂਦੀਆਂ ਜਾਂ ਟੱਪੇ ਗਾਉਂਦੀਆਂ, ਉਹਦਾ ਆਨੰਦ ਵੱਖਰਾ ਹੀ ਹੁੰਦਾ ਸੀਗਾ। ਉਹ ਵੀ ਇੱਕ ਸਾਡੀ ਇਸ ਕਾਵਿ ਰੂਪ ਦੀ ਵੰਨਗੀ ਸਾਹਿਤ ਦਾ ਅੰਗ ਨੇ।
ਹੂੰ ਹੂੰ।
ਹਾਂਜੀ ਹਾਂਜੀ
ਜੀ ਜੀ। ਤੇ ਸਾਹਿਤ ਦੇ ਜੇ ਸਰੂਪ ਦੀ ਜਿਸ ਤਰ੍ਹਾਂ ਗੱਲ ਕਰੀਏ ਤੇ ਸਾਹਿਤ ਦਾ ਸਭ ਤੋਂ ਵੱਡਾ ਸਰੂਪ ਕਿਹੜਾ ਹੈ?
ਜੀ ਜੀ।
ਸਾਹਿਤ ਦਾ ਸਭ ਤੋਂ ਵੱਡਾ ਨਹੀਂ, ਇਹਦੇ ਵਿੱਚ ਮੈਂ ਇੱਕ ਹੋਰ ਵਾਧਾ ਕਰਦਾ, ਇਹ ਤਾਂ ਆਪਣੇ ਕਵਿਤਾ ਰੂਪ ਦੀ ਗੱਲ ਕੀਤੀ ਸੀ, ਹੁਣ ਉਹਦੇ ਵਿੱਚ ਕਹਾਣੀ ਵੀ ਆ ਗਈ ਜੀ ਸਾਹਿਤ ਦੇ ਵਿੱਚ, ਜਿਹਦੇ ਵਿੱਚ ਦੋ ਕੁ ਘਟਨਾਵਾਂ ਹੁੰਦੀਆਂ ਨੇਗੀਆਂ ਅਤੇ ਪੰਜ ਸੱਤ ਪਾਤਰਾਂ ਦੀ ਗੱਲ ਆਪਸ ਵਿੱਚ ਚੱਲਦੀ ਹੁੰਦੀ ਹੈ।
ਜੀ ਜੀ ਜ਼ਰੂਰ ਜੀ। ਹੂੰ ਹੂੰ ਬਿਲਕੁਲ ਬਿਲਕੁਲ।
ਉਹ ਕਹਾਣੀ ਪੰਜ ਪੰਨਿਆਂ 'ਤੇ ਵੀ ਜਾ ਸਕਦੀ ਹੈ, ਸੱਤ ਪੰਨਿਆਂ 'ਤੇ ਵੀ ਜਾਂਦੀ ਹੈ, ਅਖੀਰ 'ਤੇ ਜਾ ਕੇ ਉਹਦੀ ਗੱਲ ਕਿਸੇ ਫੈਸਲੇ 'ਤੇ ਜਾ ਕੇ ਸਮਾਪਤ ਹੋ ਜਾਂਦੀ ਹੈ। ਉਹਦਾ ਦੁਖਾਂਤ ਵੀ ਹੋ ਸਕਦਾ ਅੰਤ, ਉਹਦਾ ਸੁਖਾਂਤ ਵੀ ਹੋ ਸਕਦਾ ਅਤੇ ਪਾਠਕ ਵਰਗ ਨੂੰ ਕੋਈ ਤਰਜੀਹ ਦੇਣ ਲਈ ਪ੍ਰੇਰਨਾਮਈ ਕੋਈ ਸੰਦੇਸ਼ ਵੀ ਹੋ ਸਕਦਾ।
ਹੂੰ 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 ਜੀ।
ਉਹ ਕਹਾਣੀ 'ਚ ਆ ਗਈ। ਮਿੰਨੀ ਕਹਾਣੀ, ਮੈਂ ਵੀ ਮਿੰਨੀ ਕਹਾਣੀ ਬਹੁਤ ਲਿਖਿਆ, ਮੇਰੀ ਕਿਤਾਬ ਵੀ ਛਪੀ ਹੋਈ ਹੈ।
ਹੂੰ ਹੂੰ
ਅਕਸਰ ਮਿੰਨੀ ਕਹਾਣੀ ਦੇ ਵਿੱਚ ਇੱਕ ਛੋਟੀ ਜਿਹੀ ਉਹ ਹੁੰਦੀ ਹੈ, ਘਟਨਾ ਹੁੰਦੀ ਹੈ, ਉਹਦੇ ਵਿੱਚ ਦੋ ਕੁ ਪਾਤਰਾਂ ਦਾ ਆਪਸ ਵਿੱਚ ਸੰਵਾਦ ਹੁੰਦਾ।
ਅੱਛਾ।
ਉਹ ਸੰਵਾਦ ਦੇ ਵਿੱਚ ਝਲ ਭਲਕਾਰੇ ਦਾ ਜਿਵੇਂ ਪਟਾਕਾ ਪੈਂਦਾ ਕਿਸੇ ਗੋਲੀ ਦਾ ਜਾਂ ਹੋਰ ਦਾ, ਉਹ ਠਾਹ ਦੇ ਕੇ ਆਪਣੀ ਗੱਲ ਕਹਿ ਜਾਂਦੀ ਹੈ।
ਹੂੰ ਹੂੰ
ਅੱਜ ਕੱਲ੍ਹ ਇਹ ਜਿਹੜੀ ਵਿਧਾ ਹੈ ਮਿੰਨੀ ਕਹਾਣੀ ਦੀ ਪ੍ਰਚਲਿਤ ਬਹੁਤੀ ਆ, ਕਿਉਂ ਲੋਕਾਂ ਕੋਲੇ ਸਮਾਂ ਘੱਟ ਆ, ਉਹ ਝਟਪਟ ਪੜ੍ਹ ਕੇ ਉਹਦੀ ਆਨੰਦ ਲੈ ਲੈਂਦੇ ਨੇ, ਉਹ 'ਚ ਰੇਟ ਰਾਈਟਰ ਨੇ ਕੀ ਗੱਲ ਕਹੀ ਹੈ ਉਹ ਜਾਣ ਲੈਂਦੇ ਨੇ।
ਜੀ
ਉਹ ਸਾਡਾ ਮਿੰਨੀ ਕਹਾਣੀ ਦਾ ਹੁੰਦਾ। ਅੱਗੇ ਆ ਗਏ ਜੀ ਆਪਣੇ ਨਾਵਲ। ਨਾਵਲ ਦੇ ਵਿੱਚ ਇਹ ਵੀ ਇੱਕ ਸਾਹਿਤ ਦਾ ਰੂਪ ਹੈ। ਨਾਵਲ ਦੇ ਵਿੱਚ ਇੱਕ ਵੱਡੀ, ਜਿਹਦੇ ਵਿੱਚ ਦੋ ਤਿੰਨ ਕਹਾਣੀਆਂ ਨੂੰ ਬਰਾਬਰ ਤੋਰਿਆ ਹੁੰਦਾ, ਇਹ ਚਾਰ ਪੰਜ ਸੌ ਪੰਨਿਆਂ ਦੇ ਵਿੱਚ ਵੀ ਫੈਲ ਸਕਦਾ, ਘੱਟ ਵੀ ਫੈਲ ਸਕਦਾ। ਉਹਦੇ ਵਿੱਚ ਯਾਨੀ ਅਸੀਂ ਦੋ ਤਿੰਨ ਕਹਾਣੀਆਂ ਦੇ ਦੋ ਤਿੰਨ ਮਸਲਿਆਂ ਨੂੰ ਲੈ ਕੇ ਅਖੀਰ ਦੇ ਵਿੱਚ ਦੋਹੇ ਤਿੰਨੇ ਕਹਾਣੀ ਦਾ ਮਿਲਾਪ ਕਰਕੇ ਅਖੀਰ 'ਚ ਇੱਕ ਨਤੀਜਾ ਦੇ ਦਿੰਦੇ ਹਾਂ ਵੀ ਇਹ ਜਿਹੜਾ ਨਾਵਲ ਸੀ ਇਸ ਗੱਲ ਨੂੰ ਐਂ ਕਹਿ ਕੇ ਪਾਠਕ 'ਤੇ ਆਹ ਸੰਦੇਸ਼ ਦੇਣਾ ਚਾਹੁੰਦਾ ਸੀ। ਉਹ ਸਾਡਾ ਨਾਵਲ ਰੂਪ 'ਚ ਆ ਗਿਆ।
ਜੀ ਜੀ। ਹੂੰ
ਉਹਦੇ ਵਿੱਚ ਨਾਵਲ ਦੇ ਵਿੱਚ ਆਪਣਾ ਜੁਝਾਰਵਾਦੀ ਨਾਵਲ ਵੀ ਆ ਗਏ, ਸਮਾਜਿਕ ਪੱਧਰ ਦੇ ਨਾਵਲ ਵੀ ਆ ਗਏ, ਰੋਜ਼ਮੱਰਾ ਜ਼ਿੰਦਗੀ ਬਾਰੇ ਅਤੇ ਜਜੂਸੀ ਨਾਵਲ ਵੀ ਆ ਗਏ ਹੈ ਜੀ।
ਹੂੰ ਹੂੰ
ਇਸ ਤਰ੍ਹਾਂ ਦੀਆਂ ਵੰਨਗੀਆਂ ਹੋ ਗਈਆਂ। ਅੱਗੇ ਜੀ ਆਪਣੇ ਕੋਲ ਇਕਾਂਗੀ ਆ ਗਏ। ਇਕਾਂਗੀ ਨਾਟਕ ਜਿਹੜੇ ਮੰਚ 'ਤੇ ਖੇਡੇ ਜਾਂਦੇ ਨੇ, ਉਹ ਸਾਡੇ ਪਾਠਕਾਂ ਨੂੰ ਬੜਾ ਭਾਉਂਦੇ ਨੇ ਕਿ ਉਹ ਸਿੱਧੇ ਪ੍ਰਦਰਸ਼ਿਤ ਹੋ ਰਹੇ ਹੁੰਦੇ ਨੇ, ਬਾਲ ਮਨਾਂ 'ਤੇ ਉਹਦਾ ਬਹੁਤ ਅਸਰ।
ਹੂੰ ਹੂੰ ਬਿਲਕੁਲ।
ਉਹਦੇ ਵਿੱਚ ਤਿੰਨ ਤੋਂ ਲੈ ਕੇ ਸੱਤ ਅੱਠ ਤੱਕ ਦੇ ਪਾਤਰ ਹੁੰਦੇ ਨੇ, ਉਹ ਆਪੋ ਆਪਣਾ ਸੰਵਾਦ ਬੋਲਦੇ ਨੇ, ਡਾਇਲਾਗ ਬੋਲਦੇ ਨੇ। ਉਹਦੇ ਨਾਲ ਜਿਹੜੀ ਗੱਲ ਹੈਗੀ ਸਾਹਿਤ ਰੂਪ ਦੀ ਕਹਿਣ ਵਾਲੀ, ਪਾਠਕਾਂ ਤੱਕ ਸੰਦੇਸ਼ ਦੇਣ ਵਾਲੀ, ਉਹ ਜ਼ਿਆਦਾ ਪ੍ਰਭਾਵਸ਼ਾਲੀ ਪੈਂਦੀ ਹੈ, ਕਿਉਂਕਿ ਉਹ ਸਿੱਧਾ ਮੰਚ ਤੋਂ ਜ਼ੁਬਾਨ ਦੇ ਰਾਹੀਂ ਬੋਲ ਕੇ ਪਾਠਕਾਂ ਦੇ ਸਾਹਮਣੇ ਪੇਸ਼ ਕੀਤਾ ਜਾਂਦਾ। ਉਹ ਸਾਡਾ ਇਕਾਂਗੀ ਨਾਟਕ ਦਾ ਰੂਪ ਆ ਗਿਆ। ਅੱਗੇ ਨਿਬੰਧ ਆ ਗਿਆ, ਜਿਹੜਾ ਕਿ ਇੱਕ ਵਿਸ਼ੇ ਦੇ ਉੱਤੇ ਲਿਖਿਆ ਜਾਂਦਾ। ਜਿਵੇਂ ਆਪਾਂ ਕਹਿੰਦੇ ਹਾਂ ਗਊ 'ਤੇ ਲੇਖ ਲਿਖੋ, ਮੈਂ ਜੀਵਨ ਆਪਣੀ ਮੈਂ ਜਾਂ ਕਿਸੇ ਤੀਰਥ ਯਾਤਰਾ 'ਤੇ ਗਿਆ ਉਹਦਾ ਲੇਖ ਲਿਖੋ, ਉਹਨੂੰ ਨਿਬੰਧ ਕਹਿੰਦਾ।
ਹੂੰ ਹੂੰ ਜੀ ਬਿਲਕੁਲ ਬਿਲਕੁਲ। ਹੂੰ ਹੂੰ
ਉਹ ਇੱਕੋ ਦੇ ਉੱਤੇ ਸਾਰਾ ਕੇਂਦਰਿਤ ਹੁੰਦਾ, ਉਹਦੇ ਵਿੱਚ ਤੁਹਾਡੀ ਵਾਰਤਕ ਰੂਪ ਦੀ ਜੋ ਹੁੰਦੀ ਹੈ ਪ੍ਰਕਿਰਿਆ ਉਹ ਸਮੇਟੀ ਹੁੰਦੀ ਹੈ। ਇਹ ਨਿਬੰਧ ਵੀ ਸਾਡੇ ਸਾਹਿਤ ਦਾ ਇੱਕ ਰੂਪ ਹੈਗਾ। ਇਸ ਤਰ੍ਹਾਂ ਦੇ ਵੱਖੋ ਵੱਖਰੇ ਸਾਹਿਤ ਦੇ ਵਿਸ਼ਾ ਰੂਪ ਨੇਗੇ। ਅੱਗੇ ਅਸੀਂ ਹੋਰ ਰੂਪ ਵੀ ਬੜੇ ਪੈਦਾ ਕਰ ਲਏ, ਜਿਵੇਂ ਪਲ ਝਲਕਾਰੇ ਦੀ, ਜਿਵੇਂ ਮਿੰਨੀ ਕਹਾਣੀ ਨੂੰ ਅਸੀਂ ਇੱਕ ਸ਼ਬਦ ਦੇ ਵਿੱਚ ਹੀ ਪਰੋ ਦਿੰਦੇ ਹਾਂ, ਇੱਕ ਲਾਈਨ 'ਚ ਵੀ ਪਰੋ ਦਿੰਦੇ ਹਾਂ।
ਜੀ ਜੀ। ਹੂੰ ਹੂੰ
ਮੈਨੂੰ ਯਾਦ ਹੈ ਇੱਕ ਮਿੰਨੀ ਕਹਾਣੀ ਸੀ, ਬਹੁਤ ਛੋਟੀ ਜਿਹੀ ਹੈ ਤਾਂ ਵਿਅੰਗ ਟਾਈਪ ਸੀ। ਉਹ ਆਪਣੀ ਘਰਵਾਲੀ ਨੂੰ ਕਹਿੰਦਾ, ਭਗਵਾਨ ਨੇ ਮੈਂ ਆਪਣੀ ਡਿਊਟੀ 'ਤੇ ਜਾ ਰਿਹਾ, ਬਾਹਰ ਪੁਲਿਸ ਦਾ ਸਿਪਾਹੀ ਪਹਿਰੇ 'ਤੇ ਆ ਗਿਆ। ਦੇਖੋ ਕਿੱਡਾ ਵਿਅੰਗ ਮਾਰਿਆ ਉਹ ਆਦਮੀ ਨੇ ਇੱਕੋ ਲਾਈਨ 'ਚ, ਵੀ ਮੈਂ ਆਪਣਾ ਦਰਵਾਜ਼ਾ ਲਾ ਲਿਆ, ਮੈਂ ਡਿਊਟੀ 'ਤੇ ਰਿਹਾ, ਬਾਹਰ ਪੁਲਿਸ ਦਾ ਸਿਪਾਹੀ ਪਹਿਰੇ 'ਤੇ ਆ ਗਿਆ, ਜਿਹਨੇ ਜੇ ਸਾਡਾ ਪਹਿਰਾ ਰੱਖਣਾ ਸਾਨੂੰ ਉਹਨਾਂ ਤੋਂ ਹੀ ਖਤਰਾ ਹੈ। ਯਾਨੀ ਇਹਦੇ ਵਿੱਚ ਇਹ ਵਿਅੰਗ ਕਰਦਾ ਇੱਕੋ ਸਤਰ ਦੀ ਮਿੰਨੀ ਕਹਾਣੀ, ਇੱਕ ਬਿੰਦੂ ਦੀ ਕਹਾਣੀ ਹੈ।
ਹੂੰ
ਹੁਣ ਇਹਦੇ ਵਿੱਚ ਤੁਸੀਂ ਕੀ ਦੱਸੋਗੇ ਕੀ ਹੈ ਹੈ ਨਾ ਦਾ ਇੱਦਾਂ ਦੇ ਨਵੇਂ ਤੋਂ ਨਵੇਂ ਰੂਪ ਵੀ ਪੈਦਾ ਸਾਹਿਤ ਦੇ ਵਿੱਚ ਹੋ ਰਹੇ ਨੇ, ਪ੍ਰਯੋਗ ਹੋ ਰਹੇ ਨੇ।
ਜੀ ਜੀ।
ਹਾਂਜੀ
ਤੇ ਜਿਸ ਤਰ੍ਹਾਂ ਸਵਾਲ ਮੈਂ ਕੀਤਾ ਸੀ ਕਿ ਸਭ ਤੋਂ ਵੱਡਾ ਸਰੂਪ ਜੇ ਸਾਹਿਤ ਦਾ।
ਹਾਂਜੀ ਹਾਂ ਹਾਂ ਸਭ ਤੋਂ ਵੱਡਾ ਸਰੂਪ ਜਿਹੜਾ ਇਹ ਸਾਡੀ ਇਸ ਜਰਖੇਜ ਗੁਰੂਆਂ ਪੀਰਾਂ ਦੀ ਵਰਸਾਈ ਧਰਤੀ, ਪੰਜਾਬ ਦੀ ਧਰਤੀ ਹੈ, ਸਭ ਤੋਂ ਪਹਿਲਾਂ ਇਹਦੇ 'ਤੇ ਚਾਰ ਵੇਦ ਆ ਜਿਨ੍ਹਾਂ ਦੀ ਰਚਨਾ ਹੋਈ, ਉਹ ਸਾਡੇ ਲਈ ਬਹੁਤ ਵੱਡੇ ਮਹਾਨ ਇਹ ਸਰੋਤ ਨੇ।
ਜੀ ਜੀ ਹੂੰ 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 ਜੀ ਜੀ ਹੂੰ
ਉਸ ਤੋਂ ਬਾਅਦ ਜੀ ਇਹਨਾਂ ਦੇ ਬਰਾਬਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਜਿਹਦੇ ਵਿੱਚ ਛੇ ਗੁਰੂ ਸਾਹਿਬਾਨਾਂ ਦੀ ਬਾਣੀ, ਚੌਦਾਂ ਭੱਟਾਂ ਦੀ, ਪੰਦਰਾਂ ਭਗਤਾਂ ਦੀ ਬਾਣੀ ਸੰਮਿਲਿਤ ਕੀਤੀ ਹੋਈ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਇਹਨਾਂ ਦੀ ਸੰਪਾਦਨਾ ਕੀਤੀ ਸੀ ਅਤੇ ਭਾਈ ਗੁਰਦਾਸ ਜੀ ਲਿਖਦੇ ਸੀ, ਗੁਰੂ ਅਰਜਨ ਦੇਵ ਜੀ ਆਪਣੀ ਮੁਖਾਰਬਿੰਦ 'ਚੋਂ ਲਿਖਾਉਂਦੇ ਸੀਗੇ ਅਤੇ ਇਹਨੂੰ ਇਕੱਤੀ ਰਾਗਾਂ ਦੇ ਵਿੱਚ ਬੰਨਿਆ ਗਿਆ ਅਤੇ ਚੌਦਾਂ ਸੌ ਤੀਹ ਅੰਗ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨੇ, ਜਿਹਨੂੰ ਅਸੀਂ ਸਾਰੇ ਬੜੇ ਸਤਿਕਾਰ ਆਦਰ ਦੇ ਨਾਲ ਨਮਸਕਾਰ ਕਰਦੇ ਹਾਂ, ਉਹ ਤੋਂ ਜੀਵਨ ਸੇਧ ਵੀ ਲੈਂਦੇ ਹਾਂ।
ਜੀ
ਮੈਂ ਇਹ ਕਹਿਣਾ ਹੁੰਦਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਾਡੇ ਜੀਵਨ ਨੂੰ ਸੁਲਝਾਉਣ ਦੀ, ਹਰ ਮੁਸੀਬਤ ਨੂੰ ਹੱਲ ਕਰਨ ਦੀ ਉਹਦੇ ਵਿੱਚ ਹੱਲ ਹੈ, ਬਸ਼ਰਤੇ ਕਿ ਸਾਨੂੰ ਉਹਦੇ ਵਿੱਚੋਂ ਲੱਭਣ ਦੀ ਜਾਂਚ ਆ ਜੇ, ਅਸੀਂ ਉੱਥੇ ਤੱਕ ਪਹੁੰਚ ਸਕੀਏ।
ਹੂੰ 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 ਹੂੰ
ਯਾਨੀ ਸ੍ਰੀ ਗੁਰੂ ਗ੍ਰੰਥ ਸਾਹਿਬ ਵੀ ਸਾਡੇ ਸਾਹਿਤ ਦਾ ਬਹੁਤ ਵੱਡਾ ਅਨਮੋਲ ਖਜ਼ਾਨਾ ਹੈ, ਸਰੋਤ ਹੈ।
ਜੀ।
ਹਾਂਜੀ
ਤੇ ਜੇ ਸਾਹਿਤ ਦਾ ਯੋਗਦਾਨ ਦੀ ਗੱਲ ਕਰੀਏ ਤੇ ਸਾਹਿਤ ਦਾ ਸਾਡੀ ਜ਼ਿੰਦਗੀ ਦੇ ਵਿੱਚ ਕੀ ਯੋਗਦਾਨ ਰਿਹਾ?
ਜੀ ਹਾਂਜੀ ਜੀ ਦੇਖੋ ਜੀ, ਯੋਗਦਾਨ ਤਾਂ ਕੋਈ ਵੀ ਵਸਤੂ ਇਸ ਸੰਸਾਰ 'ਤੇ ਬਣੀ ਹੈ, ਉਹਦਾ ਯੋਗਦਾਨ ਹਾਂ ਪੱਖੀ ਵੀ ਹੈ, ਜੇ ਅਸੀਂ ਉਹਦੀ ਯੋਗ ਵਰਤੋਂ ਕਰਾਂਗੇ ਤਾਂ ਉਹ ਨਾ ਪੱਖੀ ਵੀ ਹੈ।
ਹੂੰ ਨਾ ਪੱਖੀ ਵੀ ਹੈ, ਬਿਲਕੁਲ ਬਿਲਕੁਲ।
ਸਾਹਿਤ ਸਾਡਾ ਇੱਕ ਇਹ ਚੀਜ਼ ਹੈ, ਸਾਨੂੰ ਪਹਿਲੇ ਹੋਏ ਵਾਪਰੇ ਬਾਰੇ ਉਹਦੇ ਬਾਰੇ ਵੀ ਦੱਸਦਾ, ਜੋ ਚੱਲ ਰਿਹਾ ਉਹਦੇ ਬਾਰੇ ਵੀ ਗੱਲ ਕਰਦਾ, ਜੋ ਅੱਗੇ ਚੱਲੇਗਾ ਉਹਦੇ ਬਾਰੇ ਵੀ ਸੰਕੇਤ ਦੇ ਰਿਹਾ ਹੈਗਾ।
ਹੂੰ ਹੂੰ ਜੀ, ਉਹਦੇ ਬਾਰੇ ਵੀ ਦੱਸਦਾ। ਹੂੰ ਜੀ
ਇਹ ਹੁਣ ਸਾਡੀ ਆਪਣੀ ਭਾਵਨਾ 'ਤੇ ਆ ਵੀ ਅਸੀਂ ਉਹਨੂੰ ਕਿਸ ਤਰ੍ਹਾਂ ਦਾ ਲੈਣਾ। ਦੇਖੋ, ਅਸੀਂ ਰਾਜੇ ਮਹਾਰਾਜੇ ਦੇ ਸਾਡੇ ਪਹਿਲੀਆਂ ਵਾਪਰੀਆਂ ਹੋਈਆਂ ਜ਼ਿੰਦਗੀਆਂ ਦਾ ਵਾਪਰੇ ਹੋਏ ਸਮੇਂ ਨੂੰ ਸਾਹਿਤ ਦੇ ਜ਼ਰੀਏ ਸਾਨੂੰ ਪਤਾ ਲੱਗਦਾ ਵੀ ਸਾਡੇ ਲੋਕ ਪਹਿਲਾਂ ਕਿਹੋ ਜਿਹੇ ਸੀ, ਕਿਹੋ ਜਿਹਾ ਰਾਜ ਭਾਗ ਸੀ, ਕਿਹੋ ਜਿਹਾ ਖਾਣ ਪਾਣ ਸੀ, ਕਿਹੋ ਜਿਹੇ ਉਹਨਾਂ ਦੇ ਤੌਰ ਤਰੀਕੇ ਸੀਗੇ ਜ਼ਿੰਦਗੀ ਦੇ।
ਜੀ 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 ਬਿਲਕੁਲ ਬਿਲਕੁਲ।
ਉਹ ਜਿਹੜਾ ਹੁਣ ਮੌਜੂਦਾ ਦੌਰ ਚੱਲਦਾ ਉਹਦੇ ਵਿੱਚੋਂ ਆਪਾਂ ਨਿਕਲੇ ਰਹੇ ਹਾਂ ਕਿੱਦਾਂ ਦਾ, ਜਿਹੜਾ ਅੱਗੇ ਆਉਣਾ ਉਹਦੇ ਬਾਰੇ ਵੀ ਆਪਾਂ ਕਿਆਸ ਕਰ ਸਕਦੇ ਵੀ ਹੁਣ ਇਸ ਤੋਂ ਅੱਗੇ ਕਿੱਦਾਂ ਦਾ ਹੈ। ਦੇਖੋ ਜੀ, ਜੇ ਤਾਂ ਅਸੀਂ ਸਾਹਿਤ ਨੂੰ ਪੜ੍ਹ ਕੇ ਉਹ ਤੋਂ ਪ੍ਰੇਰਨਾ ਲੈ ਕੇ ਆਪਣੇ ਜੀਵਨ ਦੇ ਵਿੱਚ ਲਾਗੂ ਕਰੀਏ, ਫਿਰ ਤਾਂ ਸਾਡੇ ਲਈ ਉਹ ਹਮੇਸ਼ਾ ਲਾਭਕਾਰੀ ਹੀ ਲਾਭਕਾਰੀ ਹੈ।
ਹੂੰ
ਜੇ ਅਸੀਂ ਕੋਈ ਐਸੀ ਲਿਖਤ, ਜਿਵੇਂ ਆਪਾਂ ਲੱਚਰ ਸਾਹਿਤ ਦੀ ਗੱਲ ਕੀਤੀ ਹੈ, ਜੇ ਹੁਣ ਲੱਚਰ ਸਾਹਿਤ ਜਿਹੜਾ ਬੱਚਾ ਪੜ੍ਹੇਗਾ, ਕੋਈ ਵੀ ਪ੍ਰਾਣੀ ਪੜ੍ਹੇਗਾ, ਉਹਦੇ ਵਿੱਚ ਉਹਨੇ ਨੈਗੇਟਿਵ ਪੱਖ ਫੜਨਾ। ਇੱਕ ਜਿਹੜੇ ਛੋਟੀ ਉਮਰ ਦੇ ਬੱਚੇ ਹੁੰਦੇ ਨੇ ਉਹਨਾਂ ਦੇ ਉੱਤੇ ਨੈਗੇਟਿਵ ਪੱਖ ਦੀ ਗੱਲ ਸਾਡਾ ਮਨ ਹੀ ਐਸਾ ਉਹ ਛੇਤੀ ਪਕੜ ਕਰਦਾ, ਉਹ ਟੇਢੇ ਵੀ ਹੋ ਜਾਂਦੇ ਜ਼ਿੰਦਗੀ ਤੋਂ, ਨਸ਼ੇ ਪੱਤਿਆਂ 'ਚ ਪੈ ਜਾਂਦੇ, ਗਲਤ ਕੰਮਾਂ 'ਚ ਪੈ ਜਾਂਦੇ, ਉਹ ਆਪਣੀ ਜ਼ਿੰਦਗੀ ਨੂੰ ਐਂ ਕਹਿ ਲਓ ਵੀ ਬਰਬਾਦ ਕਰਨ ਵਾਲੇ ਕਿਨਾਰੇ 'ਤੇ ਜਾ ਖੜ੍ਹਦੇ ਨੇਗੇ।
ਹੂੰ ਹੂੰ
ਉਹ ਤਾਂ ਹੈ। ਜਿਹੜੇ ਲੋਕ ਉਹ ਸਾਹਿਤ ਤੋਂ ਚੰਗੀਆਂ ਕਿਤਾਬਾਂ ਪੜ੍ਹ ਕੇ, ਜਿਵੇਂ ਕਵਿਤਾਵਾਂ ਦੀਆਂ ਹੋ ਗਈਆਂ, ਗੀਤਾਂ ਦੀਆਂ ਹੋ ਗਈਆਂ, ਲੇਖਾਂ ਦੀਆਂ, ਨਿਬੰਧਾਂ ਦੀਆਂ ਹੋ ਗਈਆਂ, ਨਾਟਕ ਇਕਾਂਗੀ ਦੇਖ ਕੇ ਹੋ ਗਿਆ, ਜਾਂ ਦੂਸਰਾ ਆਪਣਾ ਪੜ੍ਹ ਕੇ ਨਾਵਲ ਪੜ੍ਹ ਕੇ ਸੇਧ ਲੈਂਦੇ ਨੇ ਕਿ ਵੀ ਜੇ ਆਦਮੀ ਆਹ ਕੰਮ ਕਰਕੇ ਇੱਦਾਂ ਦਾ ਐਡਾ ਬਣ ਸਕਦਾ ਤਾਂ ਕੀ ਮੈਂ ਨਹੀਂ ਬਣ ਸਕਦਾ?
ਜੀ ਜੀ ਹੂੰ
ਜੇ ਆ ਉਹ ਪਾਠਕ ਇਹ ਸੰਕਲਪ ਆਪਣੇ ਮਨ 'ਚ ਧਾਰ ਲਏ ਤਾਂ ਉਹ ਜ਼ਰੂਰ ਆਪਣੇ ਸਾਹਿਤ ਤੋਂ ਬਹੁਤ ਵੱਡਾ ਲਾਭ ਪ੍ਰਾਪਤ ਕਰ ਰਿਹਾ ਹੁੰਦਾ ਹੈਗਾ।
ਜੀ ਜੀ
ਯਾਨੀ ਸਾਹਿਤ ਦਾ ਸਾਡੇ ਜ਼ਿੰਦਗੀ ਦੇ ਨਾਲ ਇੱਕ ਐਸਾ ਸੰਬੰਧ ਹੈ ਕਿ ਅਸੀਂ ਇੱਕ ਬਹੁਤ ਉੱਚਾ ਸੁੱਚਾ ਅਤੇ ਵਧੀਆ ਜੀਵਨ ਗੁਜ਼ਾਰ ਸਕਦੇ ਹਾਂ ਅਗਰ ਜੇ ਅਸੀਂ ਸਾਹਿਤ ਦੇ ਨਾਲ ਜੁੜੇ ਬਰਾਬਰ ਤੁਰਦੇ ਜਾਈਏ।
ਜੀ।
ਜੀ ਜੀ
ਤੇ ਜੇ ਗੱਲ ਫਿਰ ਇਹ ਕਰੀਏ ਕਿ ਸਾਹਿਤ ਸਮਾਜ ਨੂੰ ਸੇਧ ਕਿਵੇਂ ਦਿੰਦਾ ਹੈ?
ਹਾਂ, ਦੇਖੋ, ਸਮਾਜ ਨੂੰ ਸਿਹਤ ਸੇਧ ਦਿੰਦਾ। ਦੇਖੋ, ਇਹ ਤਾਂ ਸਾਡੇ ਮਨ 'ਤੇ ਡਿਪੈਂਡ ਕਰਦਾ।
ਜੀ। ਹੂੰ ਹੂੰ।
ਹੁਣ ਮੈਂ ਮੇਰਾ ਮਨ ਹੈ, ਮੈਂ ਸਮਝੋ ਵੀ ਮੈਂ ਧਾਰਮਿਕ ਬਿਰਤੀ ਦਾ ਆਦਮੀ ਹਾਂ, ਮੇਰੇ ਮਨ ਦੀ ਕੀ ਭੁੱਖ ਹੋਏਗੀ ਕਿ ਮੈਂ ਧਾਰਮਿਕ ਕਿਤਾਬਾਂ ਲਿਆਵਾਂ, ਧਾਰਮਿਕ ਪੱਖ ਦੀਆਂ ਪਿਕਚਰਾਂ ਦੇਖਾਂ, ਧਾਰਮਿਕ ਪੱਖ ਦੀਆਂ ਵੀਡੀਓ ਵਗੈਰਾ ਦੇਖਾਂ, ਤਾਂ ਉਹਦੇ ਵਿੱਚੋਂ ਮੇਰੇ ਧਾਰਮਿਕ ਪੱਖ ਦੇ ਵਿਚਾਰ ਵੀ ਉਪਜਣਗੇ, ਧਾਰਮਿਕ ਪੱਖ ਦੀ ਮੈਂ ਅੱਗੇ ਸਮਾਜ ਵਿੱਚ ਗੱਲ ਵੀ ਕਰਾਂਗਾ, ਧਾਰਮਿਕ ਪੱਖ ਦੇ ਰੂਪ ਦੇ ਵਿੱਚ ਮੈਂ ਵਿਚਰਾਂਗਾ ਵੀ। ਹੈਂ ਜੀ, ਉਹ ਜਾਣੀ ਮੇਰਾ ਜੀਵਨ ਹੈ ਜਿਹੜਾ ਉੱਚਾ ਵੀ ਹੋ ਜਾਊਗਾ, ਸੁੱਚਾ ਵੀ ਹੋ ਜਾਊਗਾ ਅਤੇ ਮੈਂ ਕਿਸੇ ਨਾਲ ਠੱਗੀ ਠੋਰੀ ਮੈਂ ਕਿਉਂ।
ਜੀ ਜੀ
ਧਾਰਮਿਕ ਪੱਖ ਸਾਨੂੰ ਇਹੀ ਸੇਧ ਦਿੰਦਾ ਵੀ ਆਪਣਾ ਸਾਵਾ ਪੱਧਰਾ ਜੀਵਨ ਜੀਵੋ ਅਤੇ ਕਿਸੇ ਨਾਲ ਠੱਗੀ ਠੋਰੀ ਨਾ ਕਰੋ, ਆਪਣੀ ਕਿਰਤ ਕਰੋ। ਜਿਵੇਂ ਬਾਬੇ ਨਾਨਕ ਦਾ ਸਿਧਾਂਤ ਹੈ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਉਹ ਧਰਮ ਪੱਖ ਦੇ ਵਿੱਚੋਂ ਸਾਨੂੰ ਉਹ ਚੀਜ਼ ਦਾ ਝਲਕਾਰਾ ਮਿਲਦਾ, ਉਹ ਆਦਮੀ ਸਹੀ ਰਾਹ ਦੇ ਉੱਤੇ ਆਪਣੇ ਤੁਰਦੇ ਜਾਂਦੇ ਸੋਹਣਾ ਜੀਵਨ ਗੁਜ਼ਾਰਨ ਦੇ ਯੋਗ ਬਣ ਜਾਂਦੇ ਨੇ।
ਜੀ ਜੀ ਜੀ।
ਜੀ
ਤੇ ਤੁਸੀਂ ਇਸ ਗੱਲ ਤੋਂ ਕਿੰਨੇ ਸਹਿਮਤ ਹੋ ਕਿ ਜੇ ਸਾਹਿਤ ਦੇ ਵਿੱਚ ਇੰਨੀ ਸ਼ਕਤੀ ਹੈ ਕਿ ਉਹ ਸਮਾਜ ਦੇ ਵਿੱਚ ਬਹੁਤ ਵੱਡੇ ਬਦਲਾਵ ਲਿਆ ਸਕਦਾ ਹੈ, ਤਬਦੀਲੀ ਲਿਆ ਸਕਦਾ ਹੈ, ਸੋਚ ਨੂੰ ਬਦਲ ਸਕਦਾ
ਜੀ ਤਬਦੀਲੀ, ਹਾਂ ਹਾਂ ਬਿਲਕੁਲ, ਹਾਂਜੀ ਹਾਂ। ਦੇਖੋ ਜੀ, ਕਲਮਾਂ ਕਹਿ ਲਓ ਜਾਂ ਸਾਹਿਤ ਕਹਿ ਲਓ, ਸਾਹਿਤ ਦੇ ਵਿੱਚ ਐਡੀ ਵੱਡੀ ਤਾਕਤ ਹੈ। ਤੁਹਾਨੂੰ ਪਤਾ ਰਸੀਆ ਦੇ ਵਿੱਚ ਜਿਹੜਾ ਰੈਵੋਲਿਊਸ਼ਨ ਆਇਆ ਸੀ, ਇਨਕਲਾਬ ਆਇਆ ਸੀਗਾ, ਉਹ ਕਲਮਾਂ ਨਹੀਂ ਲਿਆਂਦਾ ਸੀਗਾ, ਉਹ ਕਲਮਾਂ ਸਾਡੀਆਂ ਸਾਹਿਤ ਰਚਦੀਆਂ ਨੇ।
ਹੈ? ਜੀ ਜੀ। ਹੂੰ।
ਉਹ ਸਾਹਿਤ ਨੂੰ ਪੜ੍ਹ ਕੇ ਲੋਕਾਂ ਦੇ ਦਿਮਾਗ ਦੀ ਸੋਚ ਬਦਲੀ, ਸੋਚ ਬਦਲਣ ਦੇ ਨਾਲ ਉਹਨਾਂ ਲੋਕਾਂ ਨੇ ਆਪਣਾ ਗੁਲਾਮ ਹੋਏ ਮੁਲਕ ਨੂੰ ਆਜ਼ਾਦ ਕਰਵਾਤਾ।
ਜੀ
ਯਾਨੀ ਸਾਹਿਤ ਇੱਕ ਐਸੀ ਚੀਜ਼ ਹੈ ਜੋ ਕਿ ਮਰੇ ਪਏ 'ਚ ਜਾਨ ਪਾਉਂਦੀ, ਜਿਵੇਂ ਬਾਰ ਹੈ ਸਾਡਾ ਕਾਵਿ ਰੂਪ, ਉਹ ਅਸੀਂ ਗੱਲ ਕਰਨੀ ਪਹਿਲਾਂ ਰਹਿ ਗਈ ਸੀ, ਹੁਣ ਆ ਗਈ ਮੇਰੇ ਯਾਦ।
ਜੀ ਜੀ। ਹੂੰ ਹੂੰ।
ਬਾਰ ਹੈ, ਬਾਰ ਦੇ ਵਿੱਚ ਐਸੇ ਜੋਸ਼ੀਲੇ ਸ਼ਬਦ ਭਰੇ ਹੁੰਦੇ ਨੇ, ਇਸ ਢੰਗ ਨਾਲ ਉਹ ਪੇਸ਼ਕਾਰੀ ਹੁੰਦੀ ਹੈ ਉਹਦੀ ਕਿ ਲੋਕਾਂ ਦਾ ਖੂਨ ਖੌਲਣ ਲਾ ਦਿੰਦੀ ਹੈ, ਝਟਪਟ ਐਕਸ਼ਨ ਕਰਨ ਦੇ ਲਈ ਤਿਆਰ ਕਰ ਦਿੰਦੀ ਹੈ।
ਜੀ।
ਯਾਨੀ ਸਾਹਿਤ ਦਾ ਜਿਹੜਾ ਕੋਈ ਪ੍ਰਭਾਵ ਹੈ ਉਹ ਸਾਡੇ ਉੱਤੇ ਇਸ ਢੰਗ ਨਾਲ ਝਟਪਟ ਪੈਂਦਾ ਕਿ ਅਸੀਂ ਉਹ ਕੰਮ ਕਦੋਂ ਕੁ ਅਸੀਂ ਨਾ ਵਾਚਕ ਹੁੰਦੇ ਹਾਂ, ਕਦੋਂ ਕੁ ਅਸੀਂ ਉਹ ਸਾਹਿਤ ਪੜ੍ਹ ਕੇ ਜਾਂ ਸੁਣ ਕੇ ਜਾਂ ਗਾ ਕੇ ਇੰਨੇ ਜੋਸ਼ੀਲੇ ਹੋ ਜਾਂਦੇ ਹਾਂ, ਇੰਨੀ ਸਾਡੇ 'ਚ ਤਾਕਤ ਭਰ ਜਾਂਦੀ ਹੈ ਕਿ ਅਸੀਂ ਉਹ ਕੰਮ ਝੱਟ ਕਰਨ ਲਈ ਤਿਆਰ ਹੋ ਜਾਂਦੇ ਹੈਗੇ।
ਹੂੰ ਹੂੰ। ਜੀ
ਸਾਹਿਤ ਤੋਂ ਭਾਵ ਵੀ ਚੰਗਾ ਸਾਹਿਤ ਹੈ ਜਿਹੜਾ ਪ੍ਰਗਤੀਵਾਦੀ ਸਾਹਿਤ ਹੈ, ਜਿਹੜਾ ਜੁਝਾਰਵਾਦੀ ਸਾਹਿਤ ਹੈ ਸਾਹਿਤ ਹੈ ਉਹ ਸਾਨੂੰ ਹਮੇਸ਼ਾ ਹੀ ਜੀਵਨ ਦੇ ਵਿੱਚ ਉੱਚਾ ਉੱਠਣ ਲਈ, ਚੰਗਾ ਕਰਨ ਲਈ, ਚੰਗੇ ਬਣਨ ਦੇ ਲਈ ਜੀਵਨ ਸੇਧ ਦਿੰਦਾ ਹੀ ਦਿੰਦਾ, ਬਦਲਾਵ ਲਿਆਉਂਦਾ ਸਾਡੇ ਜੀਵਨ 'ਚ, ਇਹ ਕਹਿ ਲਓ।
ਜੀ ਜੀ ਜੀ।
ਹਾਂਜੀ
ਤੇ ਜਿਸ ਤਰ੍ਹਾਂ ਤੁਸੀਂ ਵਿੱਚ ਗੱਲ ਕੀਤੀ ਚੰਗਾ ਸਾਹਿਤ ਹੈ ਨਾ, ਤੇ ਜੇ ਸਮਝਣ ਦੀ ਕੋਸ਼ਿਸ਼ ਕਰੀਏ ਕਿ ਚੰਗਾ ਸਾਹਿਤ ਹੈ ਕੀ?
ਜੀ ਹਾਂ, ਉਹ ਦੇਖੋ ਜੀ ਤੁਹਾਡੇ ਮਨ 'ਤੇ ਡਿਪੈਂਡ ਕਰਦਾ।
ਹੂੰ
ਮੈਂ ਬਜ਼ੁਰਗ ਅਵਸਥਾ 'ਚ ਹਾਂ, ਮੇਰਾ ਲਗਭਗ ਪ੍ਰੌੜ੍ਹ ਕਿਸਮ ਦਾ ਸਾਹਿਤ ਜਿਹੜੇ ਤਜਰਬੇ 'ਚੋਂ ਆਇਆ ਹੋਵੇ, ਚੰਗੇ ਚੰਗੇ ਰਾਈਟਰਾਂ ਦੀਆਂ ਕਿਤਾਬਾਂ ਪੜ੍ਹਨੀਆਂ, ਚੰਗੇ ਚੰਗੇ ਦਾਰਸ਼ਨਿਕ ਲੋਕਾਂ ਦੇ ਲੇਖ ਪੜ੍ਹਨੇ, ਉਹਨਾਂ ਦੇ ਜੀਵਨ ਬਾਰੇ ਚੰਗਾ ਚੰਗਾ ਸੋਹਣਾ ਰੰਗਮੰਚ।
ਹੂੰ ਹੂੰ। ਜੀ।
ਹੁਣ ਦੇਖੋ ਬੱਚੇ ਉਮਰ ਨੇ, ਉਹ ਹੋਰ ਤਰ੍ਹਾਂ ਦੀ ਪਿਕਚਰ ਦੇਖਦੇ ਨੇ, ਚੈਨਲ ਵਾਸਤੇ ਕਰਦੇ ਨੇ।
ਜੀ।
ਜਿਹੜੇ ਸਿਆਣੀ ਉਮਰ ਦੇ ਨੇ, ਉਹ ਆਪਣੇ ਜਿਹੋ ਜਿਹਾ ਉਹਨਾਂ ਦੇ ਮਨ ਦੀ ਖੁਰਾਕ ਹੁੰਦੀ ਹੈ, ਉੱਦਾਂ ਦੇ ਚੈਨਲ ਤੋਂ ਆਪਣਾ ਭੁੱਖ ਮਿਟਾਉਂਦੇ ਨੇ, ਕਹਿ ਲਓ ਤ੍ਰਿਪਤੀ ਕਰਦੇ ਨੇਗੇ। ਹੈਂ ਜੀ, ਇਹ ਤਾਂ ਹੁਣ ਸਾਡੇ ਆਪਣੇ ਮਨ 'ਤੇ ਡਿਪੈਂਡ ਕਰਦਾ ਵੀ ਮੇਰੀ ਕਿਹੋ ਜਿਹੀ ਚੋਇਸ ਹੈ, ਮੈਂ ਕਿਹੋ ਜਿਹਾ ਸਾਹਿਤ ਪੜ੍ਹਨਾ, ਕਿਹੋ ਜਿਹਾ ਸਾਹਿਤ ਸੁਣਨਾ, ਕਿਹੋ ਜਿਹਾ ਸਾਹਿਤ ਲਿਖਣਾ ਹੈਗਾ।
ਹੂੰ ਹੂੰ
ਹੁਣ ਮੈਨੂੰ ਕਈ ਵਾਰੀ ਮੇਰੇ ਦੋਸਤ ਮਿੱਤਰ ਕਹਿ ਦਿੰਦੇ ਨੇਗੇ, ਗੱਲ ਤਾਂ ਹਾਸੀ ਵਾਲੀ ਹੈ, ਅੱਜ ਤੋਂ ਮੈਂ ਪੈਂਤੀ ਸਾਲ ਪਹਿਲਾਂ ਇੱਕ ਕਾਮਣੀ ਮੈਗਜ਼ੀਨ ਹੁੰਦਾ ਸੀ, ਥੋੜ੍ਹਾ ਜਿਹਾ ਉਤੇਜਨਾ ਵਾਲਾ। ਮੈਨੂੰ ਇੱਕ ਮੇਰੇ ਪਿੰਡ ਦਾ ਮੁੰਡਾ ਕਹਿੰਦਾ, ਵੀਰੇ ਹੁਣ ਤੁਹਾਡਾ ਕਾਮਣੀ 'ਚ ਕਦੇ ਕੋਈ ਕਵਿਤਾ ਗਜ਼ਲ ਦੇਖੀ ਨਹੀਂ। ਮੈਂ ਕਿਹਾ ਭਾਈ ਮੇਰੀ ਉਹ ਕਾਮਣੀ ਵਾਲੀ ਉਮਰ ਲੰਘ ਗਈ, ਮੈਂ ਹੁਣ ਪ੍ਰੌੜ੍ਹ ਹੋ ਗਿਆ, ਬਾਲ ਬੱਚੇਦਾਰ ਹੋ ਗਿਆ। ਉਹ ਗੱਲ ਵਾਂਗੂ ਜੀ, ਜਿਵੇਂ ਜਿਵੇਂ ਆਯੂ ਗੁੱਟ ਦੇ ਮੁਤਾਬਕ ਹੁੰਦਾ, ਆਪਾਂ ਉਹਦੇ ਮੁਤਾਬਕ ਉਹਦੀ ਚੋਣ ਕਰਦੇ ਹਾਂ।
ਹੂੰ ਹੂੰ
ਉਹ ਚੋਣ ਕਰਕੇ ਸਾਨੂੰ ਸੇਧ ਦੇਣ ਵਾਲਾ ਜੇ ਹੋਊਗਾ ਤੁਹਾਡਾ ਸਾਹਿਤ, ਤੁਹਾਨੂੰ ਜ਼ਰੂਰ ਜ਼ਿੰਦਗੀ ਦੇ ਵਿੱਚ ਪ੍ਰਗਤੀ ਲਿਆਏਗਾ, ਸੇਧ ਦੇਗਾ, ਤੁਹਾਨੂੰ ਉੱਚਾ ਉਠਾਏਗਾ, ਵਧੀਆ ਜੀਵਨ ਜੀਵਨ ਲਈ ਤੁਹਾਨੂੰ ਤਿਆਰ ਕਰੇਗਾ।
ਜੀ ਜੀ। ਹੂੰ ਹੂੰ
ਅਗਰ ਜੇ ਉਹ ਤੁਹਾਡੀ ਸੋਚ ਗਲਤ ਪਾਸੇ ਜਾਊਗੀ ਜਾਂ ਜ਼ਿਆਦਾ ਰੋਮਾਂਟਿਕ ਤੋਂ ਲੱਚਰ ਸਾਹਿਤ ਵੱਲ ਤੁਸੀਂ ਝੁਕ ਜਾਓਗੇ, ਤਾਂ ਫਿਰ ਤੁਹਾਡੇ ਜੀਵਨ ਨੂੰ ਟੇਢਾ ਵੀ ਕਰ ਸਕਦਾ ਹੈ।
ਜੀ।
ਯਾਨੀ ਸਾਹਿਤ, ਹਾਂ ਇਹ ਹੈ ਜੀ।
ਬਿਲਕੁਲ ਬਿਲਕੁਲ। ਤੇ ਇਹ ਗੱਲ ਆਪਾਂ ਕੀ ਪੂਰੀ ਤਰ੍ਹਾਂ ਕਹਿ ਸਕਦੇ ਹਾਂ ਕਿ ਜੇ ਅਸੀਂ ਸਾਹਿਤ ਨਾਲ ਜੁੜਦੇ ਹਾਂ ਜਾਂ ਸਾਹਿਤ ਨੂੰ ਸਮਝਦੇ ਹਾਂ ਤੇ ਆਪਣੇ ਇਤਿਹਾਸ ਨੂੰ ਜਾਣਨ ਦਾ ਇੱਕ ਬਹੁਤ ਵੱਡਾ ਜ਼ਰੀਆ ਹੋ ਸਕਦਾ।
ਜੀ ਬਹੁਤ ਵੱਡਾ ਜ਼ਰੀਆ ਹੋ ਸਕਦਾ, ਬਿਲਕੁਲ ਜੀ।
ਜੀ।
ਕਿਉਂਕਿ ਜੇ ਅਸੀਂ ਹੁਣ ਜਿਹੜੀਆਂ ਪਹਿਲੇ ਰਾਜੇ ਮਹਾਰਾਜੇ ਨੇ, ਸਭ ਤੋਂ ਪਹਿਲਾਂ ਜੋ ਵਿਅਕਤੀ ਚਲੇ ਗਏ ਇਸ ਜਹਾਨ ਤੋਂ, ਉਹ ਅਸੀਂ ਇਤਿਹਾਸ ਤੋਂ ਹੀ ਸਿੱਖਦੇ ਹਾਂ।
ਹੂੰ ਹੂੰ
ਇਤਿਹਾਸ ਵੀ ਸਾਡੇ ਸਾਹਿਤ ਦਾ ਇੱਕ ਵੱਖਰਾ ਲਿਖਤ ਰੂਪ 'ਚ ਪਿਆ, ਸਾਡੇ ਕੋਲ ਸਬੂਤ ਹੈ। ਉਹ ਤੋਂ ਅਸੀਂ ਜਾਣ ਕਰਦੇ ਵੀ ਸਾਡੇ ਰਾਜੇ ਮਹਾਰਾਜਿਆਂ ਦਾ ਆਹ ਕੁਛ ਹੁੰਦਾ ਸੀ, ਇੱਦਾਂ ਹੁੰਦਾ ਸੀ, ਇੱਦਾਂ ਹੁੰਦਾ ਸੀਗਾ, ਅਤੇ ਹੁਣ ਅਸੀਂ ਕੀ ਕਰ ਰਹੇ ਹਾਂ, ਅੱਗੇ ਲਈ ਕਿਵੇਂ ਹੋਣਾ ਚਾਹੀਦਾ ਜਾਂ ਕਿੱਦਾਂ ਹੋਣਾ ਚਾਹੀਦਾ।
ਹੂੰ ਹੂੰ
ਉਹ ਸਾਨੂੰ ਸਾਹਿਤ ਹੀ ਸੇਧ ਦਿੰਦਾ ਪਹਿਲੇ ਸਮੇਂ ਬਾਰੇ ਵੀ, ਜੋ ਚੱਲ ਰਿਹਾ ਸਮਾਂ ਗੁਜ਼ਰ ਰਿਹਾ ਉਹਦੇ ਬਾਰੇ ਵੀ, ਅਤੇ ਆਉਣ ਵਾਲੇ ਸਮੇਂ ਵਿੱਚ ਵੀ।
ਜੀ ਜੀ।
ਕਈ ਵਾਰੀ ਮੈਂ ਇਹ ਕਹਿਣਾ ਹੁੰਦਾ ਕਿ ਜਿਹੜੇ ਰਾਈਟਰ ਹੁੰਦੇ ਨੇ ਉਹ ਜੋਤਸ਼ੀ ਤੋਂ ਘੱਟ ਨਹੀਂ ਹੁੰਦੇ, ਕਿ ਉਹ ਜੋਤਸ਼ੀ ਦਾ ਜੋਤਿਸ਼ ਵਿਗਿਆਨ ਲਾ ਕੇ ਆਪਣਾ ਦੱਸਦਾ।
ਹੂੰ ਹੂੰ
ਜਿਹੜਾ ਰਾਈਟਰ ਹੁੰਦਾ ਉਹ ਰਾਈਟਰ ਅੱਜ ਤੋਂ ਤੀਹ ਸਾਲ ਪਹਿਲਾਂ ਆਉਣ ਵਾਲੇ ਘਟਨਾ ਕਰਨ ਬਾਰੇ ਆਪਣੀਆਂ ਲਿਖਤਾਂ ਵਿੱਚ ਪੇਸ਼ ਕਰ ਦਿੰਦਾ, ਪੇਸ਼ ਕਰ ਚੁੱਕਾ ਹੁੰਦਾ।
ਘਟਨਾ ਬਾਰੇ ਪੇਸ਼ ਕਰ ਚੁੱਕਾ ਹੁੰਦਾ। ਬਿਲਕੁਲ ਬਿਲਕੁਲ।
ਇਹ ਮੇਰੀ ਇੱਕ ਵਾਰ ਗੱਲ ਹੋਈ ਸੀ ਜੀ, ਜਿਵੇਂ ਸਾਡਾ, ਮੈਂ ਕਿਸੇ ਮਜ਼ਹਬ ਧਰਮ ਦੇ ਗੱਲ ਨਹੀਂ ਕਰਦਾ, ਕਿ ਸਾਡਾ ਭਗਵਾਂਕਰਨ ਕਿਵੇਂ ਹੋ ਰਿਹਾ। ਅੱਜ ਤੋਂ ਮੈਂ ਦਸ ਸਾਲ ਪਹਿਲਾਂ ਇੱਕ ਸਭਾ ਦੇ ਵਿੱਚ ਇਹ ਗੱਲ ਕਹੀ ਸੀ, ਮਿੱਤਰ ਤੁਹਾਡੇ ਖਾਣ ਪੀਣ ਦਾ, ਤੁਹਾਡੇ ਪਹਿਰਾਵੇ ਦਾ, ਤੁਹਾਡੇ ਬੋਲਣ ਚਾਲਣ ਦਾ, ਤੁਹਾਡੇ ਜੀਵਨ ਦਾ ਜਿਹੜਾ ਹੈ ਉਹਦਾ ਭਗਵਾਂਕਰਨ ਹੋ ਰਿਹਾ।
ਜੀ ਜੀ
ਅੱਜ ਅਸੀਂ ਉਹ ਖੁਦ ਅੱਖੀਂ ਦੇਖ ਰਹੇ ਹਾਂ ਵੀ ਬਾਕੀ ਉਹ ਭਗਵਾਂਕਰਨ ਹੋ ਰਿਹਾ
ਜੀ। ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਗੱਲਾਂ ਤੇ ਗੀਤ ਤੇ ਬਹੁਤ ਖਾਸ ਵਿਸ਼ੇ ਤੇ ਅੱਜ ਅਸੀਂ ਗੱਲਬਾਤ ਕਰ ਰਹੇ ਹਾਂ ਕਿ ਸਾਹਿਤ ਦਾ ਮਨੁੱਖੀ ਜੀਵਨ ਦੇ ਵਿੱਚ ਕੀ ਯੋਗਦਾਨ ਰਿਹਾ। ਲਗਾਤਾਰ ਸਾਡੀ ਗੱਲਬਾਤ ਚੱਲ ਰਹੀ ਹੈ। ਰਣਜੀਤ ਆਜ਼ਾਦ ਕਾਂਜਲਾ ਜੀ ਸਟੂਡੀਓ ਦੇ ਵਿੱਚ ਮੇਰੇ ਨਾਲ ਨੇ। ਗੱਲਬਾਤ ਨੂੰ ਹੋਰ ਅੱਗੇ ਵਧਾਉਂਦੇ ਹਾਂ ਤੇ ਜੇ ਬੱਚਿਆਂ ਦੀ ਗੱਲ ਕਰੀਏ, ਬੱਚਿਆਂ ਦੇ ਬਾਲ ਮਨ ਤੇ ਸਾਹਿਤ ਕੀ ਅਸਰ ਪਾਉਂਦਾ ਹੈ ਤੇ ਕਿਵੇਂ ਅਸਰ ਪਾਉਂਦਾ ਹੈ?
ਜੀ। ਪਹਿਲੀ ਗੱਲ ਤਾਂ ਇਹ ਹੈ ਜੀ, ਅਸੀਂ ਆਯੂ ਗੁੱਟ ਦੇ ਮੁਤਾਬਕ ਆਪਣੇ ਪਰਿਵਾਰਾਂ ਦੇ ਵਿੱਚ ਵਿਚਰਦੇ ਹਾਂ।
ਹੂੰ ਹੂੰ
ਤੁਸੀਂ ਟੇਬਲ 'ਤੇ ਲਿਆ ਕੇ ਇੱਕ ਪਿਸਟਲ ਰੱਖ ਦਿਓ, ਬੱਚਾ ਜਦੋਂ ਹੱਥ ਪਾਊਗਾ ਉਹਨੂੰ ਦੇਖੂਗਾ ਕੀ ਹੈ, ਚਲਾਊਗਾ, ਪਟਾਕਾ ਪੈਂਦਾ, ਭਾਵੇਂ ਉਹ ਖਿਡੌਣਾ ਹੀ ਹੈ।
ਹੂੰ ਹੂੰ
ਉਹਦੇ ਮਨ 'ਚ ਇੱਕ ਬੱਚਾ ਇੱਕ ਕੋਰੇ ਕਾਗਜ਼ ਵਰਗਾ ਉਹਦਾ ਮਨ ਹੁੰਦਾ, ਜਿੱਧਰ ਨੂੰ ਅਸੀਂ ਉਹਨੂੰ ਮੋਲਡ ਕਰ ਦਾਂਗੇ ਉਹ ਉੱਧਰ ਨੂੰ ਚਲਾ ਜਾਏਗਾ, ਠੀਕ ਹੈ ਜੀ।
ਜੀ।
ਅਤੇ ਜਦੋਂ ਉਹਦੇ ਹੱਥ ਦੇ ਵਿੱਚ ਪਿਸਟਲ ਆ ਗਿਆ ਤਾਂ ਉਹਨੂੰ ਪਤਾ ਲੱਗ ਵੀ ਇਹਦੇ ਨਾਲ ਕੋਈ ਚੀਜ਼ ਮਾਰੀ ਜਾ ਸਕਦੀ ਹੈ।
ਕੋਰਾ ਮਨ ਹੈ, ਉਹਦੇ ਮਨ 'ਚ ਗੱਲ ਘਰ 'ਚ ਕਰ ਜੀ ਵੀ ਇਹਦੇ ਨਾਲ ਮੈਂ ਖੇਡਾਂ, ਜੋ ਖੇਡੇਗਾ ਤਾਂ ਨੁਕਸਾਨ ਵੀ ਹੋਏਗਾ। ਜੇ ਅਸੀਂ ਉਹਦੀ ਥਾਂ 'ਤੇ ਬੱਚੇ ਦੇ ਹੱਥ 'ਚ ਕੋਈ ਐਸੀ ਕਿਤਾਬ ਜਿਹਦੇ ਵਿੱਚ ਅੱਛੀਆਂ ਮੂਰਤਾਂ ਹੋਣ, ਅੱਛੀ ਲਿਖਤ ਹੋਵੇ, ਪੜ੍ਹਨ ਦੇ ਯੋਗ ਹੋਵੇ ਬੱਚਾ, ਤਾਂ ਉਹਨੂੰ ਪੜ੍ਹ ਕੇ ਜ਼ਰੂਰ ਚੰਗਾ ਪੱਖ ਗ੍ਰਹਿਣ ਕਰੇਗਾ, ਉਸ ਚੀਜ਼ ਦੇ ਤਸਵੀਰ ਬਾਰੇ ਗਿਆਨ ਪ੍ਰਾਪਤ ਕਰੂਗੇ, ਕੀ ਵਸਤੂ ਹੈ, ਕਿੱਦਾਂ ਕਿੱਦਾਂ।
ਹੂੰ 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 ਹੂੰ
ਯਾਨੀ ਕਿ ਵੀ ਜਿਹੜਾ ਸਾਹਿਤ ਹੈ ਸਾਡੇ ਬਾਲਪਣ ਬੱਚੇ ਦੇ ਮਨ 'ਤੇ ਬਹੁਤ ਜ਼ਿਆਦਾ ਅਸਰ ਕਰਦਾ ਸਿਆਣਿਆਂ ਦੇ ਮੁਕਾਬਲੇ, ਕਿਉਂਕਿ ਉਹਨੂੰ ਇਹ ਚੀਜ਼ ਅਚੰਭਾ ਲੱਗਦੀ ਹੈ, ਉਹ ਇਹ ਚਾਹੁੰਦਾ ਹੈ ਵੀ ਇਹ ਕਿਸ ਤਰ੍ਹਾਂ ਦੀ ਹੈ।
ਹੂੰ
ਜਿਵੇਂ ਮੇਰੇ ਗੱਲ ਯਾਦ ਆ ਰਹੀ ਹੈਗੀ, ਰਵਿੰਦਰਨਾਥ ਟੈਗੋਰ ਦੀ ਇੱਕ ਕਹਾਣੀ ਹੁੰਦੀ ਸੀਗੀ, ਉਹ ਜਿਹੜਾ ਬੱਚੇ ਨੂੰ ਕਹਿੰਦੇ ਵੀ ਫੁੱਲ ਨਾ ਤੋੜਨ ਜਾਈਂ, ਜਦੋਂ ਅਸੀਂ ਬੱਚੇ ਨੂੰ ਨਾ ਬਚ ਕੇ ਕਹਿੰਦੇ ਹੈਗੇ ਤਾਂ ਉਹ ਬੱਚਾ ਜ਼ਰੂਰ ਗੱਲ ਕਰਨ ਨੂੰ ਕੋਸ਼ਿਸ਼ ਕਰਦਾ, ਮੈਂ ਕਰ ਵੀ ਇਹਦੇ ਵਿੱਚ ਰਾਜ ਕੀ ਹੈ।
ਅੱਛਾ। ਜੀ ਜੀ। ਹੂੰ ਹੂੰ
ਉਹ ਜਿਵੇਂ ਉਹ ਕਹਾਣੀ ਦਾ ਤੁਹਾਨੂੰ ਪਤਾ ਹੀ ਹੈ ਵੀ ਤੋੜਨ ਜਾਂਦਾ, ਉਹ ਦਰਿਆ ਦੇ ਵਿੱਚ ਬਹਿ ਜਾਂਦਾ, ਘਰ ਦੇ ਕਹਿੰਦੇ ਵੀ ਇਹਦੇ ਗਹਿਣੇ ਗੱਟੇ ਪਏ, ਤੈਨੇ ਲਾਲਚ ਵਾਸਤੇ ਨੂੰ ਉਹ ਕਰਤਾ, ਸਾਡੇ ਬੱਚੇ ਨੂੰ ਮਾਰਤਾ, ਲਾਲਚ ਹੋ ਗਿਆ। ਫਿਰ ਉਹ ਆਦਮੀ ਦੇ ਪੁਰਾਣੀ ਟੈਗੋਰ ਦਿਖਾ ਰਿਹਾ, ਪੱਚੀ ਸਾਲਾਂ ਬਾਅਦ ਉਹਦੀ ਇਸਤਰੀ ਦੇ ਬੱਚਾ ਪੈਦਾ ਹੁੰਦਾ, ਫਿਰ ਉਹੀ ਬੱਚਾ ਲਿਜਾ ਕੇ ਆਪਣੇ ਉਹ ਮਾਲਕ ਨੂੰ ਦਿੰਦਾ ਵੀ ਆਹ ਲਓ ਤੁਹਾਡਾ ਬੱਚਾ ਮੈਂ ਮੋੜ ਕੇ ਲਿਆਂਦਾ।
ਹੂੰ ਹੂੰ
ਕਹਿਣ ਤੋਂ ਬਾਅਦ ਵੀ ਬੱਚੇ ਦੇ ਮਨ ਦੇ ਉੱਤੇ ਜਦੋਂ ਅਸੀਂ ਨੈਗੇਟਿਵ ਪੱਖ ਦੀ ਗੱਲ ਕਰਾਂਗੇ ਤਾਂ ਉਹ ਜ਼ਰੂਰ ਕੋਸ਼ਿਸ਼ ਕਰੇਗਾ ਵੀ ਇਹਦੇ ਵਿੱਚ ਹੈ ਕੀ, ਜੇ ਮੈਂ ਕਰਕੇ ਦੇਖਾਂ।
ਜੀ।
ਬੱਚੇ ਨੂੰ ਇੱਕ ਤਾਂ ਜੀ ਨੈਗੇਟਿਵ ਪੱਖ ਦੀ ਕਦੇ ਵੀ ਕੋਈ ਉਹਦੇ ਚੀਜ਼ ਕੋਲੇ ਨਾ ਲਿਆ ਕੇ ਰੱਖੋ।
ਹੂੰ
ਜੇ ਹੁਣ ਪਿਸਟਲ ਲਿਆ ਕੇ ਰੱਖਤਾ, ਕੋਈ ਪਟਾਕਾ ਲਿਆ ਕੇ ਰੱਖਤਾ, ਜਾਂ ਕੋਈ ਇਹੋ ਜਿਹਾ ਜੰਤਰ ਲਿਆ ਕੇ ਰੱਖਤਾ ਜਿਹੜਾ ਚਲਾਉਣ ਦੇ ਨਾਲ ਸਾਨੂੰ ਨੁਕਸਾਨ ਕਰੇ, ਬੱਚੇ ਨੇ ਪਕੜ ਲੈਣਾ, ਉਹਦੇ ਦਿਮਾਗ 'ਚ ਉਹ ਗੱਲ ਘਰ ਕਰ ਗਈ, ਤੁਸੀਂ ਲੱਖ ਯਤਨ ਕਰ ਲਓ ਕਦੇ ਨਹੀਂ ਨਿਕਲੇਗੀ। ਜੇ ਉਹਦੇ ਬਰਾਬਰ ਤੁਸੀਂ ਕੋਈ ਇਹੋ ਜਿਹਾ ਵਿਗਿਆਨਕ ਖਿਡੌਣਾ ਲਿਆ ਕੇ ਰੱਖਤਾ, ਕੋਈ ਐਸੀ ਕਿਤਾਬ ਜਿਹੜਾ ਪੜ੍ਹਨ ਯੋਗ ਆ ਬੱਚਾ ਉਹ ਲਿਆ ਕੇ ਰੱਖਤੀ, ਤਾਂ ਉਹ ਜ਼ਰੂਰ ਜਦੋਂ ਉਹਨੂੰ ਖੋਲ੍ਹੂਗਾ, ਉਹਨੂੰ ਦੇਖੂਗਾ, ਉਹਦੇ ਮਨ ਦੇ ਉੱਤੇ ਜ਼ਰੂਰ ਅਸਰ ਪਏਗਾ ਵੀ ਮੈਂ ਵੀ ਇੱਦਾਂ ਦਾ ਬਣਾ, ਮੈਂ ਵੀ ਆਹ ਚੀਜ਼ ਬਣਾ ਕੇ ਦੇਖਾਂ, ਜਾਂ ਮੈਂ ਆਹ ਪੜ੍ਹ ਕੇ ਇਸ ਤਰ੍ਹਾਂ ਦਾ ਆਪ ਕਰਕੇ ਦੇਖਾਂ।
ਹੂੰ ਹੂੰ
ਯਾਨੀ ਕਿ ਵੀ ਸਾਹਿਤ ਦਾ ਜਿਹੜਾ ਹੈ ਬਾਲ ਮਨ 'ਤੇ ਬਹੁਤ ਡੂੰਘਾ ਅਸਰ ਹੁੰਦਾ। ਇਸ ਕਰਕੇ ਅਸੀਂ ਆਮ ਕਹਿੰਦੇ ਹੁੰਦੇ ਹਾਂ ਵੀ ਹਰ ਘਰ ਦੇ ਵਿੱਚ ਇੱਕ ਲਾਇਬ੍ਰੇਰੀ ਹੋਣੀ ਚਾਹੀਦੀ ਹੈ, ਜਿਹਦੇ ਵਿੱਚ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਦੇ ਆਯੂ ਮੁਤਾਬਕ ਗੀਤਾਂ ਦੀਆਂ, ਕਹਾਣੀਆਂ ਦੀਆਂ, ਕਵਿਤਾਵਾਂ ਦੀਆਂ, ਇਕਾਂਗੀਆਂ ਦੀਆਂ ਜਾਂ ਹੋਰ ਕਿਤਾਬਾਂ ਵੀ ਜ਼ਰੂਰ, ਭਾਵੇਂ ਅਸੀਂ ਸੋਸ਼ਲ ਮੀਡੀਆ 'ਤੇ ਸਭ ਕੁਝ ਦੇਖਦੇ ਹਾਂ, ਪਰ ਦੁੱਖ ਇਸ ਗੱਲ ਦਾ ਕਿ ਸੋਸ਼ਲ ਮੀਡੀਆ ਨੇ ਸਾਨੂੰ ਇਹਨਾਂ ਚੀਜ਼ਾਂ ਤੋਂ ਐਸਾ ਤੋੜਤਾ ਕਿ ਅਸੀਂ ਇੱਧਰ ਨੂੰ ਮੂੰਹ ਨਹੀਂ ਕਰਦੇ।
ਜੀ ਜੀ।
ਖੁਦ ਅਸੀਂ ਵੀ ਕਈ ਵਾਰੀ ਕਿਤਾਬ ਖੋਲ੍ਹਣ ਲੱਗਿਆ ਝਿਜਕਦੇ ਹਾਂ, ਪਰ ਖੋਲ੍ਹਦਾ ਜ਼ਰੂਰੀ ਹਾਂ।
ਜੀ ਜੀ।
ਕਿਉਂ? ਜੋ ਗਿਆਨ ਸਾਨੂੰ ਕਿਤਾਬ ਨੇ ਦੇਣਾ, ਸੋਚਣਾ, ਵਿਚਾਰਨਾ, ਦਿਮਾਗ 'ਚ ਫਿੱਟ ਕਰਨਾ, ਉਸ ਅਸੀਂ ਸੋਸ਼ਲ ਮੀਡੀਆ ਤੋਂ ਜਾਂ ਹੋਰ ਚੀਜ਼ ਤੋਂ ਨਹੀਂ ਲੈ ਸਕਦੇ। ਉਹ ਤਾਂ ਚੱਲ ਪ੍ਰਕਾਰ ਦੀ ਗੱਲ ਹੁੰਦੀ ਹੈ, ਮਿਟ ਜਾਂਦਾ, ਚਲਾ ਜਾਂਦਾ।
ਹੂੰ
ਕਿਤਾਬ ਨੇ ਮਿਟਣਾ ਨਹੀਂ। ਜੋ ਤੁਹਾਡੇ ਸਾਹਮਣੇ ਚੀਜ਼ ਪਈ ਹੈ ਉਹਨੇ ਘਰ ਘਰ ਜਾਣਾ, ਉਹ ਤੋਂ ਪੜ੍ਹ, ਜਦੋਂ ਮਰਜ਼ੀ ਟਾਈਮ ਲੱਗੇ ਤੁਸੀਂ ਉਹ ਤੋਂ ਪੜ੍ਹ ਸਕਦੇ ਹੋ।
ਜੀ ਜੀ।
ਯਾਨੀ ਕਿ ਸੋਸ਼ਲ ਮੀਡੀਆ ਨੇ ਸਾਡੇ ਕਿਤਾਬ ਕਲਚਰ 'ਤੇ ਕਹਿ ਲਓ ਸਾਹਿਤ ਨੂੰ ਬਹੁਤ ਵੱਡੀ ਢਾਹ ਲਾਈ ਹੈ।
ਅੱਛਾ, ਤੇ ਜੇ ਸਮਾਜ ਦੇ ਵਿੱਚ ਵੱਡੇ ਬਦਲਾਵ ਦੀ ਗੱਲ ਕਰੀਏ ਜਾਂ ਸਮਾਜਿਕ ਬੁਰਾਈਆਂ ਦੀ ਗੱਲ ਕਰੀਏ ਤੇ ਸਾਹਿਤ ਕਿਸ ਤਰ੍ਹਾਂ ਇਹ ਬਦਲਾਵ ਲਿਆ ਸਕਦਾ ਹੈ ਤੇ ਸਮਾਜਿਕ ਬੁਰਾਈਆਂ ਨੂੰ ਦੂਰ ਕਰਨ ਦੇ ਵਿੱਚ ਸਹਾਇਕ ਹੋ ਸਕਦਾ ਹੈ?
ਹਾਂਜੀ ਜੀ ਜੀ ਠੀਕ ਹੈ। ਕੱਲ੍ਹ ਹੀ ਮੇਰੇ ਨਸ਼ਾ ਛੁਡਾਊ ਕੇਂਦਰ ਦੇ ਜਿਹੜੇ ਸਾਡੇ ਡਾਇਰੈਕਟਰ ਨੇ ਸ਼੍ਰੀ ਮੋਹਨ ਸ਼ਰਮਾ ਜੀ ਨਾਲ ਗੱਲ ਹੋਈ ਹੈ।
ਹੂੰ ਹੂੰ
ਅਤੇ ਮੈਂ ਕਿਹਾ ਵੀ ਤੁਸੀਂ ਇਹ ਜਿਹੜੇ ਨਸ਼ੇੜੀ ਆਦਮੀ ਨੇ ਇਹਨਾਂ ਨੂੰ ਕਿਵੇਂ ਕਨਵਰਟ ਕਰਦੇ ਹੋ? ਉਹ ਕਹਿੰਦੇ ਜੀ ਦੇਖੋ ਰਣਜੀਤ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਮੈਂ ਇਹਨਾਂ ਨੂੰ ਸੰਗੀਤ ਗੀਤ ਦੇ ਨਾਲ ਜੋੜਦਾ, ਮੇਰੇ ਰੱਖੇ ਹੋਏ ਨੇ ਦੋ ਚਾਰ, ਬੁਲਾ ਲੈਣਾ ਉਹਨੂੰ, ਮਹਿਫਲ ਲਾਉਣਾ, ਉਹ ਸੁਣਦੇ ਨੇ, ਕਰਦੇ ਨੇ, ਉਹਨਾਂ ਦਾ ਫਰਕ।
ਹੂੰ
ਦੂਜਾ ਕਹਿੰਦਾ ਮੇਰੀ ਸਪੈਸ਼ਲ ਲਾਇਬ੍ਰੇਰੀ ਰੱਖੀ ਹੋਈ ਹੈ ਬਣਾ ਕੇ, ਉਹ ਕਿਤਾਬਾਂ ਉਹਨਾਂ ਨੂੰ ਪੜ੍ਹਨ ਨੂੰ ਦਿੰਦਾ, ਪੜ੍ਹਦੇ ਨੇ, ਉਹ ਤੋਂ ਗਿਆਨ ਪ੍ਰਾਪਤ ਕਰਦੇ ਨੇ।
ਹੂੰ
ਕਹਿੰਦਾ ਵੀ ਗੀਤ ਸੰਗੀਤ ਸੁਣ ਕੇ ਅਤੇ ਦੂਜਾ ਕਿਤਾਬਾਂ ਪੜ੍ਹ ਕੇ ਉਹਨਾਂ ਦਾ ਕਹਿੰਦਾ ਤੀਹ ਪਰਸੈਂਟ ਤਾਂ ਪਹਿਲਾਂ ਹੀ ਦਿਮਾਗ ਟੇਢਾ ਹੋ ਜਾਂਦਾ। ਬਾਕੀ ਕਹਿੰਦੇ ਅਸੀਂ ਉਹਨਾਂ ਨੂੰ ਫੇਰਾ ਤੋਰਾ ਕਦੇ ਕਿਤੇ ਉਹ ਸੈਰ ਕਰਨ ਵਾਸਤੇ ਲੈ ਗਏ, ਕਦੇ ਉਹਨਾਂ ਨੂੰ ਕਿਸੇ ਕਿਸਮ ਦੀ ਪਾਰਟੀ ਬਣਾ ਤੀ, ਉਹਨਾਂ ਦੇ ਉਹਨਾਂ ਦਾ ਜਨਮ ਦਿਨ ਮਨਾਤਾ, ਇਸ ਤਰ੍ਹਾਂ ਕਰਕੇ ਫਿਰ ਉਹ ਸੋਚਦੇ ਨੇ ਵੀ ਇਸ ਤਾਂ ਕਿੰਨਾ ਸੋਹਣਾ ਜੀਵਨ ਜਿਉਣਾ ਸੀ, ਤਾਂ ਇੱਕ ਇਹੋ ਜਿਹੀ ਮਾੜੀ ਲੱਤ ਦੇ ਮਗਰ ਲਾ ਕੇ ਆਪਣੇ ਜੀਵਨ ਨੂੰ ਤਬਾਹ ਕਰੀ ਜਾਂਦੇ ਹਾਂ। ਇਸ ਤਰ੍ਹਾਂ ਉਹ ਦੱਸਦੇ ਨੇ, ਕਹਿੰਦੇ ਰਣਜੀਤ ਜੀ ਤੁਸੀਂ ਸੱਚ ਮੰਨਿਓ, ਕਹਿੰਦੇ ਇੱਥੇ ਚੰਡੀਗੜ੍ਹ ਤੋਂ ਸਾਡੇ ਆਏ ਹੋਏ ਸੀ ਸੰਗਰੂਰ ਡਾਇਰੈਕਟਰ, ਕਹਿੰਦੇ ਤੁਸੀਂ ਕੀ?
ਜੀ ਜੀ
ਕਹਿੰਦੇ ਮੈਂ ਨਸ਼ਾ ਛੁਡਾਊ ਕੇਂਦਰ ਚਲਾਉਣਾ ਗਾ। ਕਹਿੰਦੇ ਕਿਵੇਂ? ਕਹਿੰਦੇ ਪੂਰਾ ਕਾਮਯਾਬ ਹੈ। ਕਹਿੰਦੇ ਹੋਰ ਲੋਕ ਤਾਂ ਕਹਿੰਦੇ ਕਾਮਯਾਬ, ਕਹਿੰਦੇ ਨਹੀਂ। ਕਹਿੰਦੇ ਮੇਰੀ ਕੋਈ ਤਿਆਰੀ ਨਹੀਂ ਸੀ। ਕਹਿੰਦੇ ਚਲੋ ਆਓ ਦਿਖਾਓ। ਵਿਜ਼ਿਟ ਕੀਤਾ, ਕਹਿੰਦੇ ਆਏ, ਕਹਿੰਦਾ ਕਿਸੇ ਦੇ ਹੱਥ 'ਚ ਕਿਤਾਬ, ਕੋਈ ਗੋਡੀ ਕਰੇ ਫੁੱਲਾਂ ਨੂੰ, ਕੋਈ ਕਹਿੰਦਾ ਕਿਸੇ ਬੈਠੇ ਇੱਕ ਸਾਈਡ 'ਤੇ ਬੈਠਾ ਗੀਤ ਗਾਵੇ। ਉਹ ਦੇਖ ਕੇ ਹੈਰਾਨ ਹੋਏ, ਸ਼ਰਮਾ ਜੀ ਤਾਂ ਕਮਾਲ ਕਰਤੀ, ਕਹਿੰਦੇ ਨਸ਼ੇੜੀ ਤਾਂ ਲੱਗਦੇ ਹੀ ਨਹੀਂ ਹੈਗੇ।
ਹੂੰ ਹੂੰ
ਕਹਿੰਦੇ ਬਸ ਇਹ ਤਬਦੀਲ ਕਰਨ ਦਾ ਜਿਹਨੇ ਜਿਹੜਾ ਸਾਹਿਤ ਹੈ, ਗੀਤ ਸੰਗੀਤ ਹੈ, ਇਹ ਵੀ ਸਾਹਿਤ ਦਾ ਇੱਕ ਰੂਪ ਹੈ, ਇਹ ਸਾਡੇ ਮਤਲਬ ਟੇਢੇ ਜਾਂਦੇ ਲੋਕਾਂ ਨੂੰ ਜਾਂ ਨਸ਼ੇੜੀ ਪੱਖ ਦਿਆਂ ਨੂੰ ਜਾਂ ਹੋਰ ਵਿਹਲੜ ਲੋਕਾਂ ਨੂੰ ਪੋਜ਼ੀਟਿਵ ਪੱਖ 'ਤੇ ਲਿਆ ਕੇ ਸਹੀ ਜੀਵਨ ਜਿਉਣ ਦੇ ਲਈ ਪ੍ਰੇਰਨਾ ਦਿੰਦਾ ਜੀ।
ਜੀ ਬਿਲਕੁਲ ਬਿਲਕੁਲ।
ਹਾਂਜੀ, ਇਹ ਸਾਹਿਤ ਦੇ ਵਿੱਚ ਇੱਕ ਬਹੁਤ ਵੱਡੀ ਤਾਕਤ ਹੈ ਜਿਹੜਾ ਕਿ ਸਾਨੂੰ ਸਹੀ ਸੇਧ ਵਧੀਆ ਜੀਵਨ ਜਿਉਣ ਦੇ ਲਈ ਰਾਹ ਦਸੇਰਾ ਬਣਦਾ ਜੀ।
ਸਾਹਿਤ ਬਹੁਤ ਵੱਡੀ ਤਾਕਤ ਹੈ। ਜੀ ਜੀ। ਤੇ ਇਹ ਵੀ ਕਿਹਾ ਜਾਂਦਾ ਹੈ ਕਿ ਸਾਹਿਤ ਸਾਨੂੰ ਅਨੁਸ਼ਾਸਿਤ ਵੀ ਕਰਦਾ ਹੈ।
ਬਿਲਕੁਲ, ਦੇਖੋ ਜੀ, ਸਾਹਿਤ ਦਾ ਪਹਿਲਾ ਜਿਹੜਾ ਸੰਬੰਧ ਹੀ ਹੈ ਉਹ ਅਨੁਸ਼ਾਸਨ।
ਜੀ
ਜੇ ਤੁਹਾਡੀ ਜੀਵਨ ਦੇ ਵਿੱਚ ਅਨੁਸ਼ਾਸਨ ਹੋਏਗਾ, ਤੁਹਾਡੇ ਪਰਿਵਾਰ ਦੇ ਵਿੱਚ ਅਨੁਸ਼ਾਸਨ ਹੋਏਗਾ, ਤਾਂ ਤੁਹਾਡੇ ਪਰਿਵਾਰ ਦੇ ਵਿੱਚ ਲਾਇਬ੍ਰੇਰੀ ਵੀ ਆ ਜਾਏਗੀ।
ਹੂੰ ਹੂੰ
ਤੁਸੀਂ ਸਮਾਂ ਵੀ ਫਿਕਸ ਕਰ ਲਓਗੇ ਵੀ ਇੰਨੇ ਵਜੇ ਤੋਂ ਇੰਨੇ ਵਜੇ ਤੱਕ ਮੈਂ ਪੜ੍ਹਨਾ, ਇੰਨੇ ਤੋਂ ਇੰਨੇ ਵਜੇ ਤੱਕ ਮੈਂ ਖੇਡਣਾ, ਇੰਨੇ ਤੋਂ ਇੰਨੇ ਵਜੇ ਆਪਦੇ ਘਰ ਦੇ ਕੰਮ ਕਰਨੇ ਨੇ।
ਹੂੰ ਹੂੰ ਜੀ ਜੀ ਜੀ
ਉਹ ਯਾਨੀ ਕਿ ਸਾਹਿਤ ਤੋਂ ਹੀ ਸਾਨੂੰ ਸੇਧ ਮਿਲਦੀ ਹੈ ਕਿ ਅਸੀਂ ਆਪਣੇ ਸਮੇਂ ਦੀ ਕਿਵੇਂ ਵੰਡ ਕਰਕੇ ਕਿਵੇਂ ਜੀਵਨ ਦੇ ਵਿੱਚ ਵਿਚਰਨਾ।
ਜੀ
ਸਾਹਿਤ ਦਾ ਇਸ ਪੱਖ ਦੇ ਵਿੱਚ ਬਹੁਤ ਵੱਡਾ ਰੋਲ ਹੈ ਕਿ ਤੁਹਾਡੇ ਜੀਵਨ ਨੂੰ ਸੇਧ ਦੇਣ ਵਾਸਤੇ ਅਸੀਂ ਕਿਸ ਤਰ੍ਹਾਂ ਦਾ ਜੀਵਨ ਕਿਸ ਤਰ੍ਹਾਂ।
ਜੀ ਜੀ ਹੂੰ ਹੂੰ
ਜਿਹੜੇ ਬੱਚੇ ਨੇ ਚੰਗੇ ਹੁਸ਼ਿਆਰ ਬੱਚੇ ਹੁੰਦੇ ਨੇ, ਚੰਗੀਆਂ ਪੋਸਟਾਂ 'ਤੇ ਜਾਂਦੇ ਨੇ, ਉਹਨਾਂ ਦਾ ਸਭ ਤੋਂ ਪਹਿਲਾਂ ਤੁਸੀਂ ਕਦੇ ਵੀ ਪੁੱਛ ਕੇ ਦੇਖ ਲਓ, ਪਿਛੋਕੜ ਉਹਨਾਂ ਦਾ ਸਾਹਿਤ ਦੇ ਨਾਲ ਹੋਊ, ਉਹਨਾਂ ਦੇ ਬਜ਼ੁਰਗਾਂ ਦਾ ਸਾਹਿਤ ਦੇ ਨਾਲ ਹੋਊਗਾ, ਕਿਉਂਕਿ ਉਹ ਸੰਸਕਾਰ ਵੀ ਅੱਗੇ ਦੀ ਅੱਗੇ ਪੀੜ੍ਹੀ ਦਰ ਪੀੜ੍ਹੀ ਚੱਲਦੇ ਰਹਿੰਦੇ ਨੇ।
ਜੀ।
ਇਸੇ ਕਰਕੇ ਮੈਂ ਕਹਿੰਦਾ ਵੀ ਹਰ ਘਰ ਦੇ ਵਿੱਚ ਇੱਕ ਲਾਇਬ੍ਰੇਰੀ ਜ਼ਰੂਰ ਹੋਣੀ ਚਾਹੀਦੀ ਹੈ। ਉਹ ਵਰਗ ਵੰਡ ਦੇ ਬੱਚਿਆਂ ਵਾਲੀਆਂ ਬੱਚਿਆਂ ਵਾਲੀਆਂ ਪਾਠ ਪੁਸਤਕਾਂ ਹੋਣ, ਦੂਜੇ ਸਿਆਣਿਆਂ ਵਾਲੀਆਂ ਸਿਆਣਿਆਂ, ਇਸਤਰੀ ਵਰਗ ਵਾਲੀਆਂ ਵੀ।
ਹੂੰ ਹੂੰ
ਸਾਡੇ ਰਿਸ਼ਤੇ ਵਿੱਚ ਕਈ ਵਾਰ ਘਰਾਂ ਦੇ ਵਿੱਚ ਭੀੜ ਪੈਂਦੇ ਰਹਿੰਦੇ ਨੇ ਕਿ ਰਸੋਈ ਦੇ ਵਿੱਚ ਤੁਹਾਡਾ ਤਾਂ ਕੰਮ ਹੈਗਾ, ਅੱਜ ਨਮਕ ਘੱਟ ਪੈ ਗਿਆ ਜਾਂ ਹੋਰ ਪੈ ਗਿਆ, ਉਹ ਕਿਤਾਬਾਂ ਵੀ ਸਾਨੂੰ ਚਾਹੀਦੀਆਂ, ਉਹ ਵੀ ਸਾਡਾ ਸਾਹਿਤ ਹੈ।
ਹੂੰ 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 ਜੀ ਜੀ
ਜੋ ਰਸੋਈ ਸਾਹਿਤ ਜਿਹਨੂੰ ਆਪਾਂ ਕਹਿ ਦਈਏ, ਉਹਦੇ ਵਿੱਚੋਂ ਵੀ ਸਾਨੂੰ ਚੀਜ਼ ਦੇ ਬਣਾਉਣ ਦਾ ਕਿਵੇਂ ਤਿਆਰ ਕਰਨਾ, ਕੱਚਾ ਪੱਕਾ ਕਿਵੇਂ ਤਿਆਰ ਕਰਨਾ, ਉਹ ਵੀ ਉੱਥੋਂ ਮਿਲਦਾ। ਮੇਰਾ ਕਹਿਣ ਤੋਂ ਭਾਵ ਵੀ ਹਰ ਘਰ ਦੇ ਵਿੱਚ ਇੱਕ ਛੋਟੀ ਜਿਹੀ ਲਾਇਬ੍ਰੇਰੀ ਜ਼ਰੂਰੀ ਹੋਣੀ ਚਾਹੀਦੀ ਹੈ। ਆਯੂ ਗੁੱਟ ਦੇ ਮੁਤਾਬਕ ਉਹਦੇ ਵਿੱਚ ਕਿਤਾਬਾਂ ਅੱਡੋ ਅੱਡੀ ਵੰਨਗੀ ਦੀਆਂ ਹੋਣ, ਤਾਂ ਕਿ ਉਹ ਸਾਨੂੰ ਸਹੀ ਸੇ ਜੀਵਨ ਸੇਧ ਦੇ ਕੇ ਸਾਡੇ ਜੀਵਨ ਨੂੰ ਉੱਚਾ ਸੁੱਚਾ ਬਣਾ ਕੇ ਵਧੀਆ ਜੀਵਨ ਗੁਜ਼ਰ ਕਰਨ ਦੇ ਯੋਗ ਬਣਾ ਦੇਣ।
ਜੀ ਜੀ। ਜਿਸ ਤਰ੍ਹਾਂ ਅੱਜ ਦੀ ਭੱਜ ਨੱਠ ਦੀ ਜਿਹੜੀ ਜ਼ਿੰਦਗੀ ਹੈ, ਅੱਜ ਦਾ ਜਿਹੜਾ ਦੌਰ ਹੈ, ਉਹਦੇ ਵਿੱਚ ਜੇ ਅਸੀਂ ਚੰਗਾ ਸਾਹਿਤ ਪੜ੍ਹਦੇ ਹਾਂ ਜਾਂ ਐਸਾ ਸਾਹਿਤ ਜਿਹਨੂੰ ਮੋਟੀਵੇਸ਼ਨਲ ਸਾਹਿਤ ਹੈ ਨਾ ਅਸੀਂ ਕਹਿੰਦੇ ਹਾਂ, ਐਸੀ ਰਚਨਾਵਾਂ ਜੇ ਅਸੀਂ ਪੜ੍ਹਦੇ ਤਾਂ ਸਾਡੀ ਜ਼ਿੰਦਗੀ ਨੂੰ ਇੱਕ ਸਕਾਰਾਤਮਕ ਦਿਸ਼ਾ ਦਿੰਦੀਆਂ ਨੇ।
ਹਾਂਜੀ, ਬਿਲਕੁਲ ਜੀ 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 ਬਿਲਕੁਲ ਬਿਲਕੁਲ। ਇਹਦੇ ਵਿੱਚ ਦੇਖੋ ਜੀ, ਜ਼ਿੰਦਗੀ ਤਾਂ ਮਨੁੱਖ ਦੀ ਹਮੇਸ਼ਾ ਹੀ ਰੁਝੇਵੇਂ ਭਰੀ ਰਹੀ ਹੈ।
ਹੂੰ
ਕਈ ਲੋਕ ਇਹ ਕਹਿੰਦੇ ਵਿਹਲ ਚੋਂ ਵਿਹਲ ਨਹੀਂ ਮਿਲੀ, ਆਪਾਂ ਕਹਿੰਦੇ ਤੂੰ ਯਾਰ ਮੈਨੂੰ ਮਿਲਣੀ ਆ, ਯਾਰ ਵਿਹਲ ਨਹੀਂ ਮਿਲੀ। ਜਿਹੜਾ ਆਦਮੀ ਹੈ ਹੀ ਵਿਹਲਾ, ਉਹਨੂੰ ਵਿਹਲ ਚੋਂ ਵਿਹਲ ਨਹੀਂ ਮਿਲਦੀ। ਜਿਹੜਾ ਆਦਮੀ ਕੰਮ ਦੇ ਵਿੱਚ ਰੁੱਝਾ ਹੁੰਦਾ, ਉਹ ਆਪਣਾ ਸਾਹਿਤ ਦੇ ਜ਼ਰੀਏ ਜਾਂ ਆਪਣੇ ਜੀਵਨ ਢੰਗ ਲੋੜਾਂ ਦੇ ਮੁਤਾਬਕ ਸਮਾਂ ਫਿਕਸ ਕਰ ਲੈਂਦਾ ਵੀ ਮੈਂ ਦੋਸਤ ਨੂੰ ਇੰਨੇ ਵਜੇ ਮਿਲਣਾ, ਪਾਰਕ ਇੰਨੇ ਵਜੇ ਜਾਣਾ, ਸੈਰ ਇੰਨੇ ਵਜੇ ਕਰਨੀ ਹੈ, ਨਹਾਉਣਾ ਧੋਣਾ ਇੰਨੇ ਵਜੇ ਹੈ, ਬਾਕੀ ਆਪਣੇ ਕਰਮ ਇਸ ਤਰ੍ਹਾਂ ਕਰਨੇ ਨੇਗੇ।
ਹੂੰ ਹੂੰ
ਇਹ ਜਾਣੀ ਸਾਨੂੰ ਇੱਕ ਬਹੁਤ ਵੱਡੀ ਸੇਧ ਦਿੰਦਾ ਕਿ ਅਸੀਂ ਆਪਣੇ ਜੀਵਨ ਨੂੰ ਸਕਾਰਾਤਮਕ ਕਿਵੇਂ ਕਰਨਾ। ਯਾਨੀ ਸਾਹਿਤ ਦਾ ਹਮੇਸ਼ਾ ਲਾਭ ਹੀ ਲਾਭ ਹੈ। ਮੈਂ ਕਹਿੰਦਾ ਵੀ ਹਰ ਆਦਮੀ ਨੂੰ, ਭਾਵੇਂ ਉਹ ਬਿਜ਼ਨਸਮੈਨ ਹੈ, ਭਾਵੇਂ ਉਹ ਕੋਈ ਕਿੱਤਾ ਕਰਦਾ ਜਾਂ ਕੋਈ ਨੌਕਰੀ ਪੇਸ਼ਾ ਕਰਦਾ, ਉਹਨੂੰ ਸਾਹਿਤ ਦੇ ਨਾਲ ਲਗਾਓ ਰੱਖਣਾ, ਜੋ ਸਕੂਨ ਸਾਹਿਤ ਪੜ੍ਹ ਕੇ, ਵਾਚ ਕੇ, ਸੁਣ ਕੇ, ਗਾ ਕੇ ਮਿਲੇਗਾ, ਉਹ ਮੇਰਾ ਖਿਆਲ ਹੈ ਹੋਰ ਕਿਸੇ ਸਾਹਮਣੇ ਵਾਲੀ ਚੀਜ਼ ਤੋਂ ਕਦੇ ਨਹੀਂ ਮਿਲੇਗਾ। ਖਾਣ ਦਾ ਆਨੰਦ ਹੋਰ ਹੈ, ਇਹਨੂੰ ਪੜ੍ਹ ਕੇ ਮਾਣਨ ਦਾ ਜਿਹੜਾ ਆਨੰਦ ਹੈ ਉਹ ਆਪਣਾ ਵੱਖਰਾ ਹੀ ਹੈ।
ਹੂੰ ਹੂੰ
ਇਸ ਕਰਕੇ ਸਾਹਿਤ ਸਾਡੇ ਜੀਵਨ ਨੂੰ ਉੱਚਾ ਸੁੱਚਾ ਅਤੇ ਵਧੀਆ ਸਿਹਤਮੰਦ ਬਣਾਉਣ ਦੇ ਵਿੱਚ ਬਹੁਤ ਵੱਡਾ ਕਾਰਗਰ ਸਿੱਧ ਹੁੰਦਾ ਹੈ।
ਜੀ ਬਿਲਕੁਲ, ਤੁਸੀਂ ਠੀਕ ਕਿਹਾ। ਤੁਸੀਂ ਸਟੂਡੀਓ ਦੇ ਵਿੱਚ ਆਏ, ਸਾਹਿਤ ਨੂੰ ਲੈ ਕੇ ਆਪਣੇ ਵਿਚਾਰ ਸਾਂਝੇ ਕੀਤੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।